ਤਰਸੇਮ ਤੇ ਮਹਿੰਦਰ ਦੋਨੋਂ ਬਿਨਾਂ ਦੱਸੇ ਜੀਤੀ ਦੇ ਪੇਕੇ ਪਿੰਡ ਪਹੁੰਚ ਜਾਂਦੇ ਹਨ। ਜੀਤੀ ਦੇ ਘਰ ਦੇ ਉਹਨਾਂ ਨੂੰ ਦੇਖ ਕੇ ਖੁਸ਼ ਵੀ ਹੁੰਦੇ ਹਨ ਤੇ ਹੈਰਾਨ ਵੀ। ਹੈਰਾਨ ਇਸ ਲਈ ਕਿਉਂਕਿ ਤਰਸੇਮ ਕਦੇ ਵੀ ਜੀਤੀ ਤੋਂ ਬਿਨਾਂ ਆਪਣੇ ਸਹੁਰੇ ਨਹੀਂ ਸੀ ਆਇਆ ਤੇ ਅੱਜ ਤਰਸੇਮ ਬਿਨਾਂ ਦੱਸੇ ਹੀ ਆਇਆ ਸੀ, ਉਹ ਵੀ ਇੱਕ ਦੋਸਤ ਨਾਲ। ਜੀਤੀ ਦੇ ਪੇਕੇ ਤਰਸੇਮ ਤੇ ਮਹਿੰਦਰ ਨੂੰ ਡਰਾਇੰਗ ਰੂਮ ਵਿੱਚ ਬਿਠਾ ਸੁੱਖ ਸਾਂਦ ਪੁੱਛਦੇ ਹਨ ਤੇ ਖੂਬ ਸੇਵਾ ਲਈ ਚਾਹ ਪਾਣੀ ਫੜਾਉਂਦੇ ਹਨ। ਚਾਹ ਪਾਣੀ ਪੀਂਦੇ ਪੀਂਦੇ ਗੱਲਾਂ ਬਾਤਾਂ ਵੀ ਕਰਦੇ ਹਨ ਕਿ ਮਹਿੰਦਰ ਦੇ ਮੋਬਾਈਲ ਦੀ ਘੰਟੀ ਵੱਜਦੀ ਹੈ ਤਾਂ ਮਹਿੰਦਰ ਆਪਣਾ ਫੋਨ ਲੈ ਕੇ ਕਮਰੇ 'ਚੋਂ ਬਾਹਰ ਹੋ ਕੇ ਗੱਲ ਕਰਦਾ ਹੈ ਤਾਂ ਤਰਸੇਮ ਦਾ ਸਾਲਾ ਉਸ ਨੂੰ ਪੁੱਛਦਾ ਹੈ, ਬਾਈ ਕਿਵੇਂ ਸੁੱਖ ਹੈ? ਨਾ ਕੋਈ ਫੋਨ ਨਾ ਕੋਈ ਸੁਨੇਹਾ, ਇਸ ਤਰ੍ਹਾਂ ਬਿਨਾਂ ਦੱਸੇ? ਤਰਸੇਮ ਨੇ ਕਿਹਾ, ਹਾਂ ਛੋਟੇ ਵੀਰ, ਸੁੱਖ ਹੀ ਸਮਝ। ਪਹਿਲਾਂ ਇਹ ਦੱਸ ਬਾਪੂ ਜੀ ਕਿੱਥੇ ਹਨ? ਉਹਨਾਂ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਤਰਸੇਮ ਦੇ ਸਾਲੇ ਨੇ ਕਿਹਾ, ਬਾਪੂ ਜੀ ਪਿੰਡ ਦੇ ਕਿਸੇ ਕੰਮ ਦੇ ਮਸਲੇ ਵਿੱਚ ਬਾਹਰ ਗਏ ਹਨ, ਸ਼ਾਮ ਤੱਕ ਵਾਪਸ ਆ ਜਾਣਗੇ। ਜੇ ਕੋਈ ਸਾਡੀ ਕਰਨ ਵਾਲੀ ਸੇਵਾ ਹੈ ਤਾਂ ਦੱਸੋ। ਇੰਨੇ ਨੂੰ ਮਹਿੰਦਰ ਫੋਨ ਸੁਣ ਕੇ ਵਾਪਸ ਆ ਜਾਂਦਾ ਹੈ ਤੇ ਤਰਸੇਮ ਦੇ ਸਾਲੇ ਨੂੰ ਕਹਿੰਦਾ ਹੈ, ਹਾਂ ਛੋਟੇ ਵੀਰ, ਸੇਵਾ ਤਾਂ ਤੁਹਾਨੂੰ ਵੀ ਦੱਸਾਂਗੇ, ਪਰ ਪਹਿਲਾਂ ਅਸੀਂ ਬਾਪੂ ਜੀ ਦੀ ਸਲਾਹ ਲੈਣ ਬਾਰੇ ਸੋਚ ਰਹੇ ਹਾਂ। ਸਾਨੂੰ ਮਸਲਾ ਥੋੜ੍ਹਾ ਗੰਭੀਰ ਹੈ। ਤਰਸੇਮ ਦਾ ਸਾਲਾ ਕਹਿੰਦਾ, ਕੋਈ ਗੱਲ ਨਹੀਂ ਬਾਈ, ਰੁਕੋ ਫਿਰ ਅੱਜ ਦੀ ਦਿਹਾੜੀ ਇੱਥੇ ਹੀ। ਹੋਰ ਦੱਸੋ ਭੈਣ ਦਾ ਕੀ ਹਾਲ ਹੈ? ਮਹਿੰਦਰ ਨੇ ਕਿਹਾ, ਭੈਣ ਵੀ ਠੀਕ ਹੈ ਤੁਹਾਡੀ, ਬਸ ਮੇਰੇ ਯਾਰ ਦੀ ਸਿਹਤ ਕੁਝ ਠੀਕ ਨਹੀਂ ਰਹਿੰਦੀ ਅੱਜ ਕੱਲ੍ਹ। ਇੰਨਾ ਕਹਿ ਮਹਿੰਦਰ ਮਸਕਰੀ ਹਾਸਾ ਹੱਸਦਾ ਏ। ਤਰਸੇਮ ਉਸ ਨੂੰ ਅੱਖਾਂ ਨਾਲ ਘੂਰਦਾ ਏ ਤੇ ਨਾਲ ਹੀ ਕਹਿੰਦਾ ਏ, ਮੈਨੂੰ ਕੀ ਹੋਇਆ ਏ? ਮੈਂ ਤਾਂ ਬਿਲਕੁਲ ਠੀਕ ਠਾਕ ਹਾਂ, ਬਸ ਕੁਝ ਉਲਝਣ ਜਿਹੀ ਹੈ ਛੋਟੇ ਵੀਰ। ਸੋਚਦੇ ਹਾਂ ਬਾਪੂ ਜੀ ਘਰ ਦੇ ਵੱਡੇ ਹਨ ਤੇ ਸਿਆਣੇ ਵੀ ਹਨ, ਜ਼ਿੰਦਗੀ ਦਾ ਤਜਰਬਾ ਵੀ ਹੈ ਉਹਨਾਂ ਕੋਲ, ਕਿਉਂ ਨਾ ਉਹਨਾਂ ਦੀ ਸਲਾਹ ਲਈ ਜਾਵੇ, ਸ਼ਾਇਦ ਉਹੀ ਸਾਡੇ ਮਸਲੇ ਦਾ ਹੱਲ ਕਰ ਸਕਣਗੇ। ਤਰਸੇਮ ਦੇ ਸਾਲੇ ਨੇ ਕਿਹਾ, ਚਲੋ ਬੈਠੋ ਫਿਰ, ਤੁਹਾਡੀ ਰੋਟੀ ਪਾਣੀ ਦਾ ਪ੍ਰਬੰਧ ਕਰਦਾ ਹਾਂ, ਆ ਜਾਂਦੇ ਹਨ ਬਾਪੂ ਜੀ ਸ਼ਾਮ ਤੱਕ। ਇੰਨਾ ਕਹਿ ਤਰਸੇਮ ਦਾ ਸਾਲਾ ਉਹਨਾਂ ਕੋਲੋਂ ਚਲਾ ਜਾਂਦਾ ਹੈ। ਤਰਸੇਮ ਤੇ ਮਹਿੰਦਰ ਆਪਸ ਵਿੱਚ ਗੱਲਾਂ ਬਾਤਾਂ ਸ਼ੁਰੂ ਕਰ ਦਿੰਦੇ ਹਨ। ਤਰਸੇਮ, ਕਿਸ ਦਾ ਫੋਨ ਸੀ ਕਿ ਤੈਨੂੰ ਪਾਸੇ ਹੋ ਕੇ ਸੁਣਨਾ ਪਿਆ? ਮਹਿੰਦਰ ਨੇ ਕਿਹਾ, ਤੇਰੇ ਲਈ ਖੁਸ਼ਖਬਰੀ ਹੈ, ਤੇਰੀ ਭਾਬੀ ਦਾ ਫੋਨ ਸੀ। ਜੀਤੀ ਭਾਬੀ ਆਈ ਸੀ ਉਸ ਨੂੰ ਮਿਲਣ ਤੇ ਤੇਰਾ ਫਿਕਰ ਕਰ ਰਹੀ ਸੀ ਕਿ ਬਿਨਾਂ ਦੱਸੇ ਕਿੱਥੇ ਚਲੇ ਗਏ। ਤਰਸੇਮ ਨੇ ਕਿਹਾ, ਅੱਛਾ, ਸੱਚ ਕਹਿਣਾ ਏ ਤੂੰ ਕਿ ਐਵੇਂ ਝੂਠ ਬੋਲੀ ਜਾਂਦਾ? ਮੇਰੇ ਮਜ਼ਾਕ ਉਡਾਉਣ ਤੇ ਹੋਇਆ ਏ ਹੁਣ ਤਾਂ ਤੂੰ। ਮਹਿੰਦਰ ਨੇ ਕਿਹਾ, ਨਹੀਂ ਤਰਸੇਮ ਬਾਈ ਜੀ, ਮੈਂ ਬਿਲਕੁਲ ਠੀਕ ਕਹਿ ਰਿਹਾ ਹਾਂ ਤੇ ਨਾਲੇ ਨਾਲ ਖਬਰ ਇਹ ਵੀ ਹੈ ਕਿ ਆਪਣੇ ਦੁਸ਼ਮਣ ਮਨੂ ਦੇ ਘਰ ਗੇੜੇ ਮਾਰ ਰਹੇ ਹਨ। ਮੈਨੂੰ ਆਪਣੀ ਇਹ ਕਹਾਣੀ ਉਲਝਦੀ ਨਜ਼ਰ ਆ ਰਹੀ ਹੈ, ਜਿੰਨੀ ਜਲਦੀ ਹੋ ਸਕਦਾ ਆਪਾਂ ਇਸ ਦਾ ਹੱਲ ਕਰੀਏ। ਤਰਸੇਮ ਦਾ ਸਾਲਾ ਵਾਪਸ ਆ ਜਾਂਦਾ ਹੈ ਤੇ ਮਹਿੰਦਰ ਦੀ ਅਖੀਰਲੀ ਗੱਲ ਸੁਣ ਲੈਂਦਾ ਹੈ ਤੇ ਕਹਿੰਦਾ ਹੈ, ਕੀ ਗੱਲ ਹੈ ਬਾਈ, ਕਿਹੜਾ ਮਸਲਾ, ਕਿਹੜੀ ਕਹਾਣੀ ਉਲਝ ਰਹੀ ਹੈ? ਮੈਨੂੰ ਵੀ ਕੁਛ ਪਤਾ ਲੱਗੇ, ਆਪਾਂ ਜਿਵੇਂ ਹੋ ਸਕਿਆ ਜ਼ਰੂਰ ਹੱਲ ਕਰਾਂਗੇ। ਮਹਿੰਦਰ ਤੇ ਤਰਸੇਮ ਦੋਨੋਂ ਇੱਕ ਦੂਜੇ ਵੱਲ ਦੇਖਦੇ ਹਨ ਤੇ ਚੁੱਪ ਰਹਿੰਦੇ ਹਨ। ਉਹਨਾਂ ਨੂੰ ਚੁੱਪ ਦੇਖ ਕੇ ਤਰਸੇਮ ਦਾ ਸਾਲਾ, ਕੀ ਗੱਲ ਬਾਈ, ਮੈਨੂੰ ਨਹੀਂ ਦੱਸਣਾ?
ਦੱਸੋ ਯਾਰ, ਮੈਨੂੰ ਆਪਣਾ ਯਾਰ ਦੋਸਤ ਹੀ ਸਮਝੋ, ਰਿਸ਼ਤੇਦਾਰੀ ਨੂੰ ਇੱਕ ਪਾਸੇ ਰੱਖ ਦੇਵੋ, ਹੋ ਸਕਦਾ ਮੈਂ ਤੁਹਾਡੀ ਕੋਈ ਮਦਦ ਕਰ ਦੇਵਾਂ। ਤਰਸੇਮ ਮਹਿੰਦਰ ਨੂੰ ਇਸ਼ਾਰਾ ਕਰਕੇ ਦੱਸਣ ਲਈ ਕਹਿੰਦਾ ਹੈ ਤਾਂ ਮਹਿੰਦਰ ਜਗਦਾ ਜਗਦਾ ਉਸ ਨੂੰ ਤਰਸੇਮ ਦੀ ਮਨੂ ਨਾਲ ਗੱਲਬਾਤ ਤੋਂ ਲੈ ਕੇ ਜੀਤੀ ਨਾਲ ਹੋਏ ਗੁੱਸੇ ਮਸਾਲੇ ਤੱਕ ਸਾਰੀ ਕਹਾਣੀ ਦੱਸਦਾ ਹੈ। ਇੱਕ ਵਾਰ ਤਾਂ ਤਰਸੇਮ ਦਾ ਸਾਲਾ ਉਹਨਾਂ ਵੱਲ ਥੋੜ੍ਹਾ ਕੌੜਾ ਦੇਖਦਾ ਹੈ ਤੇ ਕਹਿੰਦਾ ਹੈ ਕਿ ਤੁਹਾਡੀ ਗਲਤੀ ਮਾਫ਼ ਕਰਨ ਵਾਲੀ ਤਾਂ ਨਹੀਂ, ਜੇਕਰ ਸਾਨੂੰ ਕਿਤੋਂ ਬਾਹਰੋਂ ਇਹ ਗੱਲ ਪਤਾ ਲੱਗਦੀ ਤਾਂ ਤੁਹਾਡੀ ਖੈਰ ਨਹੀਂ ਸੀ, ਪਰ ਤੁਸੀਂ ਆਪਣੀ ਗਲਤੀ ਖੁਦ ਕਬੂਲ ਕਰ ਲਈ ਹੈ, ਇਸ ਲਈ ਕੋਈ ਗੱਲ ਨਹੀਂ, ਇਸ ਦਾ ਕੋਈ ਹੱਲ ਕਰਦੇ ਹਾਂ। ਇਸ ਤਰ੍ਹਾਂ ਉਹਨਾਂ ਤਿੰਨਾਂ ਵਿੱਚ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਹਨ। ਦੁਪਹਿਰ ਦਾ ਖਾਣਾ ਤਿਆਰ ਹੋ ਜਾਂਦਾ ਹੈ। ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਮਹਿੰਦਰ, ਤਰਸੇਮ ਤੇ ਉਸ ਦਾ ਸਾਲਾ ਇੱਧਰ ਉੱਧਰ ਖੇਤਾਂ ਵਿੱਚ ਗੇੜੇ ਕੱਢਦੇ ਹਨ ਤੇ ਬਾਪੂ ਦੀ ਉਡੀਕ ਕਰਦੇ ਹਨ। ਸ਼ਾਮ ਤੱਕ ਬਾਪੂ ਵੀ ਘਰ ਵਾਪਸ ਆ ਜਾਂਦਾ ਹੈ ਤੇ ਮਹਿੰਦਰ ਤੇ ਤਰਸੇਮ ਉਸ ਨਾਲ ਆਪਣੀ ਗੱਲਬਾਤ ਕਰਨ ਲਈ ਬੈਠ ਜਾਂਦੇ ਹਨ। ਜੀਤੀ ਦੇ ਪਿਓ ਦਾ ਨਾਮ ਅਜੀਤ ਸਿੰਘ ਸੀ। ਸਾਰੇ ਪਿੰਡ ਵਿੱਚ ਉਸ ਨੂੰ ਜੀਤਾ ਜੀਤਾ ਕਹਿ ਕੇ ਬੁਲਾਉਂਦੇ ਸਨ। ਤਰਸੇਮ ਤੇ ਮਹਿੰਦਰ ਅਜੀਤ ਦੇ ਸਾਹਮਣੇ ਬੈਠੇ ਹੁੰਦੇ ਹਨ। ਅਜੀਤ ਸਿੰਘ ਤਰਸੇਮ ਤੇ ਮਹਿੰਦਰ ਨੂੰ ਪੁੱਛਦਾ ਹੈ, ਹਾਂ ਬਾਈ ਤਰਸੇਮ ਸਿਆਂ, ਦੱਸ ਬਈ ਕੀ ਗੱਲ ਹੈ? ਮੈਨੂੰ ਛੋਟੇ ਮੁੰਡੇ ਨੇ ਦੱਸਿਆ ਕਿ ਤੁਸੀਂ ਸਵੇਰ ਦੇ ਮੈਨੂੰ ਉਡੀਕ ਰਹੇ ਹੋ, ਕੋਈ ਗੰਭੀਰ ਮਸਲਾ ਹੈ? ਮਹਿੰਦਰ ਤੇ ਤਰਸੇਮ ਦੀ ਸਹੁਰੇ ਬਾਰੇ ਸੁਣਿਆ ਤਾਂ ਬਹੁਤ ਕੁਛ ਹੁੰਦਾ ਹੈ, ਪਰ ਦੇਖਿਆ ਪਹਿਲੀ ਵਾਰ ਸੀ। ਪਤਾ ਨਹੀਂ ਕਿਉਂ ਮਹਿੰਦਰ ਉਸ ਨਾਲ ਗੱਲ ਕਰਨ ਤੋਂ ਡਰ ਰਿਹਾ ਸੀ। ਤਰਸੇਮ ਦਾ ਵੀ ਗਲਾ ਸੁੱਕ ਰਿਹਾ ਸੀ। ਦੋਨੋਂ ਦਲੇਰ ਤਾਂ ਬਹੁਤ ਸਨ, ਪਰ ਜੀਤੀ ਦੇ ਪਿਓ ਦੀ ਸ਼ਖਸੀਅਤ ਅੱਗੇ ਦੋਨੋਂ ਜਾਣੇ ਫਿੱਕੇ ਪੈ ਜਾਂਦੇ ਹਨ। ਅਜੀਤ ਸਿੰਘ ਉਹਨਾਂ ਦੋਨਾਂ ਨੂੰ ਘਬਰਾਉਂਦੇ ਹੋਏ ਦੇਖਦਾ ਹੈ ਤੇ ਕਹਿੰਦਾ ਹੈ, ਕੀ ਗੱਲ ਬਾਈ, ਘਬਰਾ ਕਿਉਂ ਰਹੇ ਹੋ? ਦੱਸੋ ਤਾਂ ਸਹੀ, ਇੱਕ ਵਾਰ ਖੁੱਲ੍ਹ ਕੇ ਗੱਲ ਕਰੋ, ਕੀ ਗੱਲ ਹੈ, ਐਵੇਂ ਘਬਰਾਈ ਜਾਂਦੇ ਹੋ? ਮਹਿੰਦਰ ਤਾਂ ਕੋਈ ਗੱਲ ਨਹੀਂ ਕਰ ਪਾਉਂਦਾ, ਪਰ ਤਰਸੇਮ ਗੱਲ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਕਹਿੰਦਾ ਹੈ, ਅਸਲ ਵਿੱਚ ਬਾਪੂ ਜੀ, ਮੈਥੋਂ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡੀ ਗਲਤੀ ਹੋ ਗਈ, ਜਿਸ ਕਰਕੇ ਹੁਣ ਜੀਤੀ ਮੇਰੇ ਨਾਲ ਨਿਰਾਸ਼ ਹੈ। ਅਜੀਤ ਸਿੰਘ ਤਰਸੇਮ ਵੱਲ ਗਹਿਰੀ ਨਜ਼ਰ ਨਾਲ ਦੇਖਦਾ ਹੈ ਤੇ ਕਹਿੰਦਾ ਹੈ, ਕੋਈ ਗੱਲ ਨਹੀਂ ਪੁੱਤਰ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਗਲਤੀਆਂ ਵੀ ਹੋ ਜਾਂਦੀਆਂ ਹਨ ਤੇ ਆਪਣੇ ਹੀ ਹੁੰਦੇ ਹਨ ਜੋ ਨਿਰਾਸ਼ ਹੁੰਦੇ ਹਨ। ਕੋਈ ਗੱਲ ਨਹੀਂ, ਹੌਲੀ ਹੌਲੀ ਗੱਲ ਠੰਡੀ ਹੋ ਜਾਵੇਗੀ ਤਾਂ ਜੀਤੀ ਮੰਨ ਜਾਵੇਗੀ, ਪਰ ਆਪਣੇ ਘਰ ਦੀ ਗੱਲ ਘਰ ਵਿੱਚ ਰੱਖੀਦੀ ਹੈ, ਐਵੇਂ ਬਾਹਰ ਨਹੀਂ ਕੱਢੀਦੀ। ਮੈਨੂੰ ਆਪਣੇ ਛੋਟੇ ਨੇ ਸਾਰੀ ਗੱਲ ਦੱਸ ਦਿੱਤੀ ਹੈ। ਤਰਸੇਮ ਨੇ ਕਿਹਾ, ਬਾਪੂ ਜੀ, ਤੁਸੀਂ ਮੇਰੇ ਆਪਣੇ ਹੋ, ਇਸ ਲਈ ਮੈਂ ਤੁਹਾਡੇ ਕੋਲ ਹੀ ਗੱਲ ਕੀਤੀ ਹੈ। ਵੈਸੇ ਤਾਂ ਮੇਰੀ ਗਲਤੀ ਦੁਨੀਆ ਤੋਂ ਲੁਕਾਉਣ ਵਾਲੀ ਨਹੀਂ ਹੈ ਤੇ ਨਾ ਹੀ ਮੈਂ ਮੁੱਕਰਨ ਵਾਲਾ ਹਾਂ, ਪਰ ਮੈਨੂੰ ਲੱਗਦਾ ਹੈ ਕਿ ਮੇਰੀ ਗਲਤੀ ਮੇਰੀ ਜ਼ਿੰਦਗੀ ਵਿੱਚ ਪਹਾੜ ਬਣਨ ਵਾਲੀ ਹੈ। ਹੁਣ ਤੁਸੀਂ ਹੀ ਦੱਸੋ ਮੈਂ ਕੀ ਕਰਾਂ? ਅਜੀਤ ਨੇ ਕਿਹਾ, ਤੁਸੀਂ ਘਰੋਂ ਕਿਉਂ ਆਏ ਹੋ? ਤੁਹਾਨੂੰ ਕੁਛ ਪਤਾ ਹੈ ਕਿ ਰਾਤ ਤੁਹਾਡੇ ਘਰ ਕੀ ਹੋਇਆ? ਮੈਂ ਉਸੇ ਮਸਲੇ ਵਿੱਚ ਹੀ ਪਿੰਡ ਜਾ ਕੇ ਆਇਆ ਹਾਂ। ਨਾਲੇ ਆਪਣੇ ਵੱਡੇ ਘਰਾਂ ਦੀਆਂ ਤੁਹਾਨੂੰ ਪਤਾ ਤਾਂ ਹੈ, ਵੱਡਿਆਂ ਨਾਲ ਦੁਸ਼ਮਣੀਆਂ ਹੁੰਦੀਆਂ ਹਨ। ਤੇਰੇ ਆਲੇ ਦੁਆਲੇ ਲੱਗਦੇ ਪਿੰਡਾਂ ਦੇ ਸਰਪੰਚ ਸਾਰੇ ਤੇਰੇ ਵਿਰੋਧੀ ਹਨ ਤੇ ਤੇਰੀ ਹਰ ਇੱਕ ਨਿੱਕੀ ਨਿੱਕੀ ਗੱਲ ਦੀ ਖਬਰ ਰੱਖਦੇ ਹਨ। ਤੂੰ 4 ਦਿਨ ਤੋਂ ਘਰੋਂ ਬਾਹਰ ਹੈ, ਉਹਨਾਂ ਨੂੰ ਸਭ ਪਤਾ ਹੈ। ਤਰਸੇਮ ਨੇ ਕਿਹਾ, ਮਾਫ਼ ਕਰਨਾ ਬਾਪੂ ਜੀ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਪਰ ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕਰਦਾ। ਪਰ ਰਾਤ ਕੀ ਹੋਇਆ?
ਅਜੀਤ ਨੇ ਕਿਹਾ, ਰਾਤ ਕੁਝ ਬੰਦੇ ਤੁਹਾਡੇ ਘਰ ਆ ਗਏ ਸਨ, ਫਿਰ ਜੀਤੀ ਨੇ ਸਭ ਗੱਲ ਸੰਭਾਲ ਲਈ ਤੇ ਘਰੇ ਤੁਹਾਡਾ ਸੀਰੀ ਵੀ ਮੌਜੂਦ ਸੀ, ਸਿਆਣਾ ਬੰਦਾ ਏ ਉਹ। ਇਹ ਸੁਣ ਕੇ ਮਹਿੰਦਰ ਤੇ ਤਰਸੇਮ ਪਰੇਸ਼ਾਨ ਹੋ ਜਾਂਦੇ ਹਨ ਤੇ ਤਰਸੇਮ ਕਹਿੰਦਾ ਏ, ਜੀਤੀ, ਜੀਤੀ ਇਕੱਲੀ ਸੀ ਘਰੇ? ਹਾਏ, ਜੀਤੀ ਨੂੰ ਕੁਛ ਹੋਇਆ ਤਾਂ ਨਹੀਂ? ਹਾਏ ਮੇਰੇ ਰੱਬਾ, ਮੇਰੇ ਦਿਮਾਗ ਨੂੰ ਕੀ ਹੋ ਗਿਆ? ਅਜੀਤ ਨੇ ਕਿਹਾ, ਮੇਰੀ ਜੀਤੀ ਦੀ ਫਿਕਰ ਨਾ ਕਰ, ਉਹ ਮੇਰੀ ਧੀ ਹੈ, ਸਿਰਫ ਮੇਰੀ ਹੀ ਨਹੀਂ, ਉਹ ਸੂਬੇਦਾਰਾਂ ਦੀ ਧੀ ਹੈ। ਉਹ ਜਿੰਨੀ ਨਰਮ ਹੈ, ਉਨੀ ਹੀ ਦਲੇਰ ਵੀ ਹੈ। ਫਿਕਰ ਨਾ ਕਰ, ਉਸਨੇ ਸਭ ਸੰਭਾਲ ਲਿਆ। ਹੁਣ ਤੱਕ ਤਾਂ ਤੇਰੀਆਂ ਗੱਲਾਂ ਹੁੰਦੀਆਂ ਸਨ ਪਿੰਡ ਵਿੱਚ, ਪਰ ਅੱਜ ਤੋਂ ਮੇਰੀ ਜੀਤੀ ਦੀਆਂ ਹੋਣੀਆਂ ਸ਼ੁਰੂ ਹੋ ਗਈਆਂ ਹਨ। ਤਰਸੇਮ ਮਹਿੰਦਰ ਤਾਂ ਸੁਣ ਵੱਟਾ ਬਣ ਗੱਲਾਂ ਸੁਣਦੇ ਰਹਿੰਦੇ ਹਨ। ਫਿਰ ਤਰਸੇਮ ਕਹਿੰਦਾ, ਬਾਪੂ ਜੀ, ਮੈਂ ਕੁਝ ਸਮਝਿਆ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਜੀਤ ਨੇ ਕਿਹਾ, ਲੈ ਦੱਸ ਪੁੱਤ, ਤੈਨੂੰ ਨਹੀਂ ਪਤਾ ਕਿਤੇ ਜੀਤੀ ਬਾਰੇ? ਉਹ ਵੀ ਤੇਰੇ ਵਾਂਗ ਘਰ ਦੀ ਛੱਤ ਉੱਪਰ ਚੜ੍ਹ ਗਈ ਤੇ ਤੇਰੇ ਰਿਵਾਲਵਰ ਵਿੱਚੋਂ ਚਾਰ ਫਾਇਰ ਕਰ ਦਿੱਤੇ। ਬਸ ਫਿਰ ਕੀ ਸੀ, ਸਭ ਨੂੰ ਇਹੀ ਲੱਗਿਆ ਕਿ ਤਰਸੇਮ ਘਰੋਂ ਬਾਹਰ ਨਹੀਂ ਬਲਕਿ ਘਰੇ ਹੀ ਹੈ। ਚੱਲ ਮੇਰਾ ਸਿਆਣਾ ਪੁੱਤ, ਛੱਡ ਪੁਰਾਣੀਆਂ ਗੱਲਾਂ ਨੂੰ ਤੇ ਆਪਣਾ ਘਰ ਸੰਭਾਲ। ਐਵੇਂ ਲੱਲੀ ਛੱਲੀ ਤੋਂ ਨਹੀਂ ਡਰੀਦਾ। ਕੋਈ ਗੱਲ ਨਹੀਂ, ਜਿਸ ਗੱਲ ਦਾ ਤੈਨੂੰ ਡਰ ਹੈ, ਉਸ ਦਾ ਵੀ ਆਪਾਂ ਛੇਤੀ ਹੀ ਪੱਕਾ ਹੱਲ ਕਰ ਲੈਣਾ ਹੈ। ਮੈਂ ਜੀਤੀ ਨੂੰ ਮਿਲ ਕੇ ਹੀ ਆਇਆ ਹਾਂ, ਬੇਫਿਕਰ ਹੋ ਕੇ ਘਰ ਜਾ। ਹੁਣ ਤਾਂ ਹਨੇਰਾ ਹੋ ਜਾਣਾ ਹੈ, ਕੱਲ੍ਹ ਨੂੰ ਸਵੇਰ ਹੁੰਦੀ ਹੀ ਮੇਰਾ ਸੋਹਣਾ ਪੁੱਤ ਬਣ ਕੇ, ਸਿਆਣਾ ਪੁੱਤਰ ਬਣ ਕੇ ਆਪਣਾ ਘਰ ਸੰਭਾਲ ਜਾ ਕੇ। ਇਸ ਤਰ੍ਹਾਂ ਤਰਸੇਮ ਤੇ ਅਜੀਤ ਸਿੰਘ ਨਾਲ ਲਗਭਗ ਘੰਟਾ ਡੇਢ ਘੰਟਾ ਗੱਲਾਂ ਬਾਤਾਂ ਕਰੀ ਜਾਂਦੇ ਹਨ ਤੇ ਜ਼ਿਆਦਾ ਰਾਤ ਹੋਣ 'ਤੇ ਉਸਦਾ ਸਾਲਾ ਉਸਨੂੰ ਦੂਸਰੇ ਕਮਰੇ ਵਿੱਚ ਜਾ ਕੇ ਸ਼ਰਾਬ ਦੀਆਂ ਬੋਤਲਾਂ ਰੱਖ ਸੇਵਾ ਕਰਦਾ ਹੈ। ਤਰਸੇਮ ਨੂੰ ਆਪਣੇ ਸਹੁਰੇ ਦੀਆਂ ਆਖੀਆਂ ਗੱਲਾਂ ਯਾਦ ਆਉਂਦੀਆਂ ਹਨ ਕਿ ਜੀਤੀ ਨੇ ਛੱਤ 'ਤੇ ਚੜ੍ਹ ਗੋਲੀਆਂ ਚਲਾਈਆਂ ਤੇ ਸ਼ਰਾਬ ਪੀਂਦਾ ਪੀਂਦਾ ਬੇਹੋਸ਼ ਹੋ ਜਾਂਦਾ ਹੈ। ਅੱਛਾ ਬਾਈ, ਜੀਤੀ ਤਾਂ ਫਿਰ ਬਹੁਤ ਹੀ ਦਲੇਰ ਔਰਤ ਹੈ, ਉਸਨੇ ਵੀ ਛੱਤ 'ਤੇ ਖੜ੍ਹ ਕੇ ਫਾਇਰ ਕਰ ਦਿੱਤੇ ਸੀ। ਇਹ ਗੱਲ ਸੱਚੀ ਬਾਈ? ਉਹ ਬਾਈ, ਬਾਈ ਤਰਸੇਮ, ਬਾਈ ਤਰਸੇਮ, ਲੈ ਲੱਗਦਾ ਹੁਣ ਸੌ ਗਿਆ। ਹਰਨੇਕ ਨੇ ਤਰਸੇਮ ਨੂੰ ਮਾੜਾ ਜਿਹਾ ਹਿਲਾ ਕੇ ਦੇਖਿਆ। ਹਰਨੇਕ ਹੁਣ ਫਿਰ ਸੋਚਣ ਲੱਗ ਪਿਆ, ਅੱਛਾ ਤਾਂ ਹੀ ਫਿਰ ਤਾਂ ਹੀ ਤਰਸੇਮ ਹੁਣ ਜੀਤੀ ਤੋਂ ਡਰਦਾ ਹੈ, ਪਰ ਹੁਣ ਇਸ ਤੋਂ ਅੱਗੇ ਮੈਨੂੰ ਕੌਣ ਦੱਸੇਗਾ? ਉੱਧਰੋਂ ਸ਼ਰਾਬ ਪੀ ਕੇ ਆਪਣੀ ਸਟੋਰੀ ਵਿੱਚ ਬੇਹੋਸ਼ ਹੋ ਗਿਆ ਤੇ ਇੱਧਰ ਮੈਨੂੰ ਆਪਣੀ ਸਟੋਰੀ ਦੱਸਦਾ ਦੱਸਦਾ ਸੌ ਗਿਆ। ਉਹ ਬਾਈ, ਸੁੱਤਾ ਹੀ ਆਂ, ਕਿਤੇ ਕੁਛ ਹੋਰ ਤਾਂ ਨਹੀਂ ਹੋ ਗਿਆ? ਇੰਨਾ ਕਹਿ ਕੇ ਹਰਨੇਕ ਉੱਠਦਾ ਹੈ ਤੇ ਤਰਸੇਮ ਦੀ ਬਾਂਹ ਫੜ ਨਬਜ਼ ਚੈੱਕ ਕਰਨ ਲੱਗਦਾ ਹੈ ਤਾਂ ਤਰਸੇਮ ਦੂਜੇ ਪਾਸੇ ਨੂੰ ਮੂੰਹ ਕਰਕੇ ਸੌ ਜਾਂਦਾ ਹੈ। ਹਰਨੇਕ ਸੋਚਦਾ ਹੈ, ਸ਼ੁਕਰ ਹੈ ਇਸ ਨੂੰ ਕੁਛ ਨਹੀਂ ਹੋਇਆ, ਮੈਂ ਤਾਂ ਡਰ ਹੀ ਗਿਆ ਸੀ ਕਿ ਇਸਨੇ ਬੋਲਣਾ ਬੰਦ ਕਿਉਂ ਕਰ ਦਿੱਤਾ। ਚੱਲ ਬਾਈ ਹਰਨੇਕ, ਹੁਣ ਤੂੰ ਵੀ ਸੌ, ਇੰਨੀ ਛੇਤੀ ਨਹੀਂ ਤੈਨੂੰ ਕੋਈ ਸਾਰੀ ਸੱਚਾਈ ਦੱਸਣ ਵਾਲਾ। ਤੂੰ ਕੀ ਸੋਚਦਾ ਹੈ ਕਿ ਇਹ ਜਿਹੜੀ ਕੁੜੀ ਵਿਆਹੀ ਹੈ, ਇਸ ਦੀ ਸਾਰੀ ਸੱਚਾਈ ਤੈਨੂੰ ਅੱਜ ਹੀ ਪਤਾ ਲੱਗ ਜਾਵੇਗੀ? ਨਹੀਂ ਭਰਾ, ਤੈਨੂੰ ਤਾਂ ਹਰ ਕੋਈ ਉਲਝਾ ਹੀ ਰਿਹਾ ਹੈ। ਚੱਲ ਕੋਈ ਨਾ, ਜੇ ਇੱਥੋਂ ਨਾ ਕੁਝ ਪਤਾ ਲੱਗਿਆ ਤਾਂ ਫਿਰ ਪਿੰਡ ਵਿੱਚ ਕਿਸੇ ਚੁਗਲਖੋਰ ਕੋਲ ਜਾ ਕੇ ਪੁੱਛਾਂਗੇ। ਚੁਗਲਖੋਰ ਹਮੇਸ਼ਾ ਸੱਚ ਹੀ ਦੱਸਦੇ ਹਨ ਤੇ ਨਾਲੇ ਸਵਾਦ ਲੈ ਲੈ ਕੇ ਦੱਸਦੇ ਹਨ। ਚਲੋ ਰੱਬ ਦਾ ਨਾਮ ਲੈ ਬਾਈ ਹਰਨੇਕ, ਸੌਂ ਜਾਈਏ। ਖੈਰ ਤਰਸੇਮ ਬੰਦਾ ਚੰਗਾ ਏ। ਹਰਨੇਕ ਇਸ ਤਰ੍ਹਾਂ ਆਪਣੇ ਆਪ ਨਾਲ ਗੱਲਾਂ ਕਰਦਾ ਕਰਦਾ ਮੰਜੇ 'ਤੇ ਲੇਟਦਾ ਏ ਤੇ ਲੇਟਿਆ ਹੋਇਆ ਸੌਂ ਜਾਂਦਾ ਏ। ਜਦੋਂ ਹਰਨੇਕ ਦੀ ਅੱਖ ਖੁੱਲ੍ਹਦੀ ਹੈ ਤਾਂ ਤਰਸੇਮ ਆਪਣੇ ਮੰਜੇ ਉੱਪਰ ਨਹੀਂ ਹੁੰਦਾ। ਉਸ ਨੂੰ ਲੱਗਦਾ ਹੈ ਕਿ ਕੋਈ ਘਰ ਦੇ ਕੰਮ ਧੰਦੇ ਲਈ ਜਲਦੀ ਉੱਠ ਕੇ ਚਲਾ ਗਿਆ ਹੋਵੇਗਾ, ਪਰ ਅਜੇ ਉਹ ਇਸ ਤਰ੍ਹਾਂ ਸੋਚ ਹੀ ਰਿਹਾ ਹੁੰਦਾ ਕਿ ਤਰਸੇਮ ਆ ਕੇ ਉਸ ਨੂੰ ਕਹਿੰਦਾ ਏ, ਪ੍ਰਸ਼ਾਦ ਲੈਣਾ ਏ ਕਿ ਮੂੰਹ ਹੱਥ ਧੋ ਕੇ ਲਵੇਂਗਾ? ਮੈਂ ਗੁਰਦੁਆਰੇ ਜਾ ਕੇ ਆਇਆ ਹਾਂ। ਹਰਨੇਕ ਨੇ ਕਿਹਾ, ਲੈ ਬਾਈ, ਅਜੇ ਤਾਂ ਨਹੀਂ ਲੈਂਦੇ, ਰੱਖ ਲਾ, ਮੈਂ ਮਾੜੀ ਜਿਹੀ ਕੁਰਲੀ ਕਰ ਆਵਾਂ, ਫਿਰ ਤੇਰਾ ਪ੍ਰਸ਼ਾਦ ਜ਼ਰੂਰ ਲਵਾਂਗਾ। ਬਹੁਤ ਚੰਗੀ ਗੱਲ ਹੈ ਬਾਈ, ਤੂੰ ਸਵੇਰੇ ਜਲਦੀ ਉੱਠ ਕੇ ਗੁਰਦੁਆਰੇ ਜਾ ਆਇਆ। ਇਹ ਵੀ ਜੀਤੀ ਭਾਬੀ ਨੇ ਹੀ ਆਦਤ ਪਾਈ ਹੋਣੀ ਹੈ, ਨਹੀਂ ਤਾਂ ਬੈਲੀ ਬੰਦੇ ਤਾਂ 12 ਵਜੇ ਤੱਕ ਨਹੀਂ ਉੱਠਦੇ ਹੁੰਦੇ। ਤਰਸੇਮ ਨੇ ਕਿਹਾ, ਦੇਖ ਬਾਈ, ਕੋਈ ਕਿਸੇ ਦਾ ਆਦਤਾਂ ਚੰਗੀਆਂ ਮਾੜੀਆਂ ਨਹੀਂ ਆਦਤਾਂ ਨਹੀਂ ਪਾ ਸਕਦਾ। ਇਹ ਤਾਂ ਬਸ ਸਮਾਂ ਹੁੰਦਾ, ਇਨਸਾਨ ਸਮੇਂ ਅਨੁਸਾਰ ਬਦਲ ਜਾਂਦਾ ਹੈ। ਹਾਲਾਤ ਇਨਸਾਨ ਨੂੰ ਬਦਲਣ 'ਤੇ ਮਜਬੂਰ ਕਰ ਦਿੰਦੇ ਹਨ। ਬਸ ਮੇਰੇ 'ਤੇ ਵੀ ਪਰਮਾਤਮਾ ਨੇ ਕੁਛ ਬਖਸ਼ਿਸ਼ ਕੀਤੀ ਕਿ ਮੈਂ ਉਸ ਦੀ ਦੁਆਰੇ ਜਾਣ ਲੱਗ ਪਿਆ। ਚੱਲ ਉੱਠ ਹੁਣ, ਮੈਂ ਜੀਤੀ ਨੂੰ ਕਹਿੰਦਾ ਹਾਂ ਤੈਨੂੰ ਚਾਹ ਲਿਆ ਦੇਵੇ। ਤਰਸੇਮ ਦੇ ਇੱਦਾਂ ਕਹਿੰਦੇ ਹੀ ਹਰਨੇਕ ਉੱਠ ਕੇ ਮੂੰਹ ਹੱਥ ਧੋ ਆਉਂਦਾ ਏ ਤੇ ਤਰਸੇਮ ਜੀਤੀ ਤੋਂ ਚਾਹ ਫੜ ਲਿਆਉਂਦਾ ਏ। ਹਰਨੇਕ ਚਾਹ ਪੀਂਦਾ ਤੇ ਤਰਸੇਮ ਨਾਲ ਕੁਛ ਗੱਲਾਂ ਬਾਤਾਂ ਕਰਨੀਆਂ ਚਾਹੁੰਦਾ ਏ, ਪਰ ਤਰਸੇਮ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੈਨੂੰ ਅੱਗੇ ਦੀ ਸਟੋਰੀ ਵੀ ਦੱਸਾਂਗੇ, ਪਰ ਆਪਾਂ ਚੱਲਦੇ ਹਾਂ ਰੋਟੀ ਖਾਣ ਤੋਂ ਬਾਅਦ ਖੇਤ। ਮਹਿੰਦਰ ਖੇਤ ਨਾਲ ਮਹਿੰਦਰ ਨੂੰ ਵੀ ਲੈ ਜਾਂਦਾ ਏ। ਲੈ ਲਵਾਂਗੇ, ਫਿਰ ਕਰਦੇ ਹਾਂ ਉੱਥੇ ਗੱਲਾਂ ਬਾਤਾਂ। ਕੋਈ ਗੱਲ ਨਹੀਂ, ਫਿਕਰ ਨਾ ਕਰ, ਹੁਣ ਤੈਨੂੰ ਸਾਰਾ ਕੁਝ ਦੱਸ ਕੇ ਤੇਰੇ ਸਾਰੇ ਵਹਿਮ ਕੱਢ ਕੇ ਹੀ ਜਾਵਾਂਗੇ। ਜਦ ਤਰਸੇਮ ਹਰਨੇਕ ਨੂੰ ਵਹਿਮ ਕੱਢਣ ਦੀ ਗੱਲ ਕਹਿੰਦਾ ਹੈ ਤਾਂ ਹਰਨੇਕ ਡਰ ਜਾਂਦਾ ਹੈ, ਕਿਤੇ ਖੇਤ 'ਚ ਜਾ ਕੇ ਮੇਰਾ ਹੀ ਕੋਈ ਵਹਿਮ ਨਾ ਕੱਢ ਦੇਣ। ਭਰਾਵਾ, ਬੈਲੀ ਬੰਦਿਆਂ ਦਾ ਕੀ ਪਤਾ ਹੁੰਦਾ, ਇਹ ਤਾਂ ਆਪਦੇ ਡੱਬ ਵਿੱਚ ਪਿਸਤੌਲ ਰੱਖਦੇ ਹਨ, ਕਿਤੇ ਕੱਢ ਕੇ ਪਿਸਤੌਲ ਮੇਰੇ ਹੀ ਨਾ ਕੰਨ ਦੀ ਪੇਪੜੀ 'ਚੋਂ ਚਾਰ ਗੋਲੀਆਂ ਕੱਢ ਦੇਣ ਤੇ ਮੈਨੂੰ ਕਹਿਣ, ਲੈ ਹੁਣ ਦੱਸ, ਕੋਈ ਵਹਿਮ ਬਾਕੀ ਤਾਂ ਨਹੀਂ ਰਹਿ ਗਿਆ, ਹੁਣ ਪੁੱਛ ਕੀ ਪ੍ਰਸ਼ਨ ਪੁੱਛਦਾ। ਹਰਨੇਕ ਇਸ ਤਰ੍ਹਾਂ ਸੋਚ ਰਿਹਾ ਹੁੰਦਾ ਕਿ ਤਰਸੇਮ ਕਹਿੰਦਾ, ਚੱਲ ਇੱਦਾਂ ਕਰ, ਨਹਾ ਧੋ ਲੈ, ਫਿਰ ਜੀਤੀ ਰੋਟੀ ਤਿਆਰ ਕਰਦੀ ਹੈ, ਫਿਰ ਖਾ ਕੇ ਆਪਾਂ ਖੇਤ ਚੱਲਦੇ ਹਾਂ। 10 ਕੁ ਮਿੰਟ ਰੁਕ ਕੇ ਆਉਂਦੇ ਹਾਂ, ਮੈਨੂੰ ਪਿੰਡ ਵਿੱਚ ਕੋਈ ਜ਼ਰੂਰੀ ਕੰਮ ਹੈ। 15-20 ਮਿੰਟ ਬਾਅਦ ਤਰਸੇਮ ਘਰ ਵਾਪਸ ਆਉਂਦਾ ਹੈ ਤੇ ਜੀਤੀ ਨਾਲ ਕੁਝ ਗੱਲਬਾਤ ਕਰਨ ਤੋਂ ਬਾਅਦ ਹਰਨੇਕ ਨੂੰ ਆ ਕੇ ਕਹਿੰਦਾ ਹੈ, ਲੈ ਵੇਖ ਵੀਰ ਹਰਨੇਕ, ਆਪਣਾ ਪ੍ਰੋਗਰਾਮ ਥੋੜ੍ਹਾ ਬਦਲ ਗਿਆ ਹੈ। ਆਪਾਂ ਅੱਜ ਖੇਤ ਨਹੀਂ ਬਲਕਿ ਕਿਸੇ ਧਾਰਮਿਕ ਸਥਾਨ 'ਤੇ ਜਾ ਕੇ ਆਉਂਦੇ ਹਾਂ। ਤੈਨੂੰ ਤਾਂ ਪਤਾ ਹੈ ਸ਼ਹੀਦੀ ਦਿਹਾੜੇ ਚੱਲ ਰਹੇ ਹਨ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਇੱਕ ਛੋਟੀ ਜਿਹੀ ਮੀਟਿੰਗ ਹੋਈ ਹੈ, ਜਿਸ ਵਿੱਚ ਤੈਅ ਹੋਇਆ ਹੈ ਕਿ ਆਪਣੇ ਪਿੰਡੋਂ ਇੱਕ ਗੱਡੀ ਤਿਆਰ ਕੀਤੀ ਗਈ ਹੈ ਜੋ ਕਿ ਸੰਗਤਾਂ ਨੂੰ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਵਾ ਕੇ ਲਿਆਵੇਗੀ। ਤਰਸੇਮ ਕਹਿੰਦਾ, ਮਾਫ਼ ਕਰਨਾ ਮੇਰੇ ਵੀਰ, ਮੈਂ ਤੇਰਾ ਨਾਮ ਤੇਥੋਂ ਬਿਨਾਂ ਪੁੱਛੇ ਹੀ ਲਿਖਵਾ ਆਇਆ। ਚੱਲ ਅੱਜ ਆਪਾਂ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖ ਕੇ ਜੋ ਉੱਥੇ ਜੋੜ ਮੇਲਾ ਹੁੰਦਾ ਹੈ ਉਸ ਦੇ ਦਰਸ਼ਨ ਕਰਕੇ ਆਈਏ। ਹਰਨੇਕ ਬਿਨਾਂ ਕੁਛ ਕਹੇ ਤਰਸੇਮ ਨਾਲ ਤਿਆਰ ਹੋ ਜਾਂਦਾ ਹੈ। ਪਿੰਡ ਦੀ ਸਾਰੀ ਸੰਗਤ ਗੁਰਦੁਆਰਾ ਸਾਹਿਬ ਇਕੱਠੀ ਹੁੰਦੀ ਹੈ, ਜਿਨ੍ਹਾਂ ਵਿੱਚ ਜੀਤੀ ਤੇ ਉਸਦੀ ਇੱਕ ਸਹੇਲੀ ਵੀ ਹੁੰਦੀ ਹੈ ਜੋ ਕਿ ਸਿੱਧੀ ਗੁਰਦੁਆਰਾ ਸਾਹਿਬ ਹੀ ਪੁੱਜੀ ਹੁੰਦੀ ਹੈ। ਸੰਗਤ ਅਰਦਾਸ ਬੇਨਤੀ ਕਰਦੀ ਹੈ ਤੇ ਗੱਡੀ ਵਿੱਚ ਬੈਠ ਗੁਰਦੁਆਰਾ ਸਾਹਿਬ ਨੂੰ ਰਵਾਨਾ ਹੋ ਜਾਂਦੀ ਹੈ। ਸੰਗਤ ਦੇ ਵਿੱਚ ਪਿੰਡ ਵਿੱਚੋਂ ਕੁਛ ਆਦਮੀ ਤੇ ਕੁਛ ਔਰਤਾਂ ਵੀ ਹੁੰਦੀਆਂ ਹਨ। ਜਿੰਨੀਆਂ ਵੀ ਔਰਤਾਂ ਮੌਜੂਦ ਹੁੰਦੀਆਂ ਹਨ, ਸਾਰੀਆਂ ਜੀਤੀ ਦੀ ਉਸ ਸਹੇਲੀ ਨੂੰ ਤਾੜ ਰਹੀਆਂ ਹੁੰਦੀਆਂ ਹਨ, ਕਿਉਂਕਿ ਜੀਤੀ ਦੀ ਸਹੇਲੀ ਮੋਬਾਈਲ ਉੱਪਰ ਕੁਝ ਦੇਖੀ ਜਾ ਰਹੀ ਹੁੰਦੀ ਹੈ।
ਹਾਲਾਂਕਿ ਸੰਗਤ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਗੱਲਾਂ ਕਰ ਰਹੀ ਹੁੰਦੀ ਹੈ ਤੇ ਉਹ ਉਹਨਾਂ ਦੀਆਂ ਗੱਲਾਂ ਵਿੱਚ ਕੋਈ ਵੀ ਹਾਮੀ ਨਹੀਂ ਭਰਦੀ, ਜਿਸ ਕਰਕੇ ਸੰਗਤ ਥੋੜ੍ਹੀ ਨਿਰਾਸ਼ ਹੁੰਦੀ ਹੈ। ਸੰਗਤ ਦੇ ਵਿੱਚੋਂ ਇੱਕ ਔਰਤ ਜੀਤੀ ਨੂੰ ਤਾੜਦੀ ਹੋਈ ਕਹਿੰਦੀ ਹੈ, ਇਹ ਕੌਣ ਹੈ? ਆਪਣੀ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਹੀ ਤੇ ਮੋਬਾਈਲ ਦੇ ਵਿੱਚ ਵੜੀ ਹੋਈ ਹੈ। ਇਸ ਨੂੰ ਘਰ ਹੀ ਛੱਡ ਆਉਣਾ ਸੀ, ਨਾਲ ਲਿਆ ਕੇ ਕੀ ਕਰਨਾ ਸੀ? ਜੀਤੀ ਨੇ ਕਿਹਾ, ਨਹੀਂ ਮਾਤਾ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅਸਲ ਵਿੱਚ ਮੋਬਾਈਲ ਵਿੱਚ ਬਹੁਤ ਕੁਝ ਚੰਗਾ ਵੀ ਹੈ ਤੇ ਬਹੁਤ ਕੁਝ ਮਾੜਾ ਵੀ। ਇਹ ਤੁਹਾਡੇ 'ਤੇ ਨਿਰਭਰ ਹੈ ਕਿ ਤੁਸੀਂ ਮੋਬਾਈਲ ਵਿੱਚ ਚੰਗਾ ਦੇਖਦੇ ਹੋ ਜਾਂ ਮਾੜਾ। ਇੱਕ ਹੋਰ ਔਰਤ, ਜੀਤੀ, ਇਹ ਕੌਣ ਹੈ? ਅਸੀਂ ਤਾਂ ਪਹਿਲੇ ਕਦੀ ਦੇਖੀ ਨਹੀਂ ਤੇ ਨਾ ਹੀ ਤੂੰ ਇਸ ਬਾਰੇ ਪਹਿਲੇ ਕਦੀ ਜ਼ਿਕਰ ਕੀਤਾ ਹੈ। ਇਸ ਨੂੰ ਪਹਿਲੀ ਵਾਰ ਤੇਰੇ ਨਾਲ ਦੇਖਿਆ ਹੈ। ਜੀਤੀ ਨੇ ਕਿਹਾ, ਮਾਤਾ ਜੀ, ਇਹ ਮੇਰੀ ਸਹੇਲੀ ਹੈ ਤੇ ਇਸ ਦਾ ਨਾਮ ਕਿਰਨਪਾਲ ਹੈ। ਇਹ ਛੋਟੀ ਜਿਹੀ ਕਹਾਣੀਕਾਰ ਹੈ ਤੇ ਪ੍ਰਤੀਲਿਪੀ ਐਪ ਉੱਪਰ ਕਹਾਣੀਆਂ ਟਾਈਪ ਕਰਕੇ ਲਿਖਦੀ ਹੈ। ਮੈਨੂੰ ਲੱਗਦਾ ਹੈ ਕਿ ਅੱਜ ਵੀ ਇਹ ਇਸੇ ਤਰ੍ਹਾਂ ਦਾ ਹੀ ਕੁਛ ਕਰ ਰਹੀ ਹੈ। ਔਰਤ ਨੇ ਕਿਹਾ, ਲੈ ਕਹਾਣੀਆਂ ਵਿੱਚ ਕੀ ਪਿਆ, ਐਵੇਂ ਮੁੰਡੇ ਕੁੜੀਆਂ ਦੀਆਂ ਗੱਲਾਂ ਹੀ ਲਿਖੀਆਂ ਜਾਂਦੀਆਂ ਹਨ। ਉਹ ਕੋਈ ਕੰਮ ਆਉਣ ਵਾਲੀਆਂ ਥੋੜ੍ਹੀ ਹਨ। ਜੇ ਕਿਸੇ ਨੇ ਕੁਛ ਲਿਖਣਾ ਹੈ ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਲਿਖੋ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਲਿਖੋ, ਜਿਨ੍ਹਾਂ ਨੇ ਸਾਰੇ ਧਰਮਾਂ ਦਾ ਇੰਨਾ ਸਤਿਕਾਰ ਕਰਦੇ ਹੋਏ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਈ। ਜੀਤੀ ਨੇ ਕਿਹਾ, ਲੈ ਕਿਰਨਪਾਲ, ਹੁਣ ਮੈਂ ਇਹਨਾਂ ਦੀ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦੇ ਸਕਦੀ, ਤੂੰ ਆਪ ਹੀ ਇਹਨਾਂ ਦੀ ਗੱਲ ਦਾ ਜਵਾਬ ਦੇ। ਮੈਂ ਤਾਂ ਹੁਣ ਚੁੱਪ ਹੀ ਹਾਂ, ਮੈਥੋਂ ਕਿਸੇ ਨਾਲ ਬਹੁਤੀ ਬਹਿਸ ਨਹੀਂ ਹੁੰਦੀ। ਕਿਰਨਪਾਲ ਨੇ ਕਿਹਾ, ਲਓ ਮਾਤਾ ਜੀ, ਫਿਰ ਅੱਜ ਤੁਹਾਡੇ ਕੰਮ ਦੀ ਗੱਲ ਮੈਂ ਆਪਣੇ ਐਪ ਤੋਂ ਹੀ ਤੁਹਾਨੂੰ ਸੱਚ ਦੱਸਦੀ ਹਾਂ। ਕੀ ਤੁਸੀਂ ਕਦੇ ਕਿਸੇ ਨੇ ਬੇਅੰਤ ਬਰੀਵਾਲ ਦੇ ਬਾਰੇ ਸੁਣਿਆ ਹੈ? ਉਹ ਵੀ ਇੱਕ ਮੇਰੀ ਤਰ੍ਹਾਂ ਰਾਈਟਰ ਹੈ। ਉਸਨੇ ਵੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਐਪ ਦੇ ਉੱਪਰ ਲਿਖਿਆ ਹੋਇਆ ਹੈ। ਜਦੋਂ ਤੋਂ ਉਹਨਾਂ ਦਾ ਸਰਸਾ ਨਦੀ ਤੋਂ ਵਿਛੋੜਾ ਪੈ ਗਿਆ ਤੋਂ ਲੈ ਕੇ ਉਹਨਾਂ ਦੀ ਸ਼ਹੀਦੀ ਦੀ ਹਰ ਇੱਕ ਨਿੱਕੀ ਨਿੱਕੀ ਤੇ ਬਹੁਤ ਹੀ ਬਰੀਕੀ ਨਾਲ ਇਤਿਹਾਸਕ ਵਾਰਤਾ ਲਿਖੀ ਹੈ। ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਤੁਹਾਨੂੰ ਸਭ ਕੁਝ ਪੜ੍ਹ ਕੇ ਸੁਣਾ ਸਕਦੀ ਹਾਂ। ਕਿਰਨਪਾਲ ਦੀ ਇਹ ਗੱਲ ਸੁਣ ਕੇ ਸਾਰੀਆਂ ਔਰਤਾਂ ਇੱਕ ਦੂਜੇ ਵੱਲ ਦੇਖਣਾ ਸ਼ੁਰੂ ਕਰ ਦਿੰਦੀਆਂ ਹਨ। ਉਹਨਾਂ ਵਿੱਚੋਂ ਇੱਕ ਔਰਤ, ਲੈ ਕਿਰਨ ਪੁੱਤ, ਇਹ ਤਾਂ ਤੂੰ ਬਹੁਤ ਵਧੀਆ ਗੱਲ ਕੀਤੀ। ਆਪਣਾ ਰਸਤਾ ਵੀ ਲੰਬਾ ਹੈ, ਆਪਾਂ ਉਦੋਂ ਤੱਕ ਪਹੁੰਚ ਵੀ ਲਗਭਗ ਘੰਟਾ ਤਾਂ ਲੱਗ ਹੀ ਜਾਵੇਗਾ। ਲੈ ਫਿਰ ਤੂੰ ਇੱਕ ਕੰਮ ਕਰ, ਸੁਣਾ ਫਿਰ ਉਸ ਲੇਖਕ ਨੇ ਕੀ ਲਿਖਿਆ ਹੈ, ਸਾਨੂੰ ਵੀ ਪਤਾ ਲੱਗੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਨੂੰ ਕੀ ਪਤਾ ਹੈ ਸਾਹਿਬਜ਼ਾਦਿਆਂ ਬਾਰੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਤੇ ਉਹਨਾਂ ਦੀ ਸ਼ਹੀਦੀ ਬਾਰੇ। ਕਿਰਨਪਾਲ ਨੇ ਕਿਹਾ, ਲਓ ਫਿਰ ਸਾਰੇ ਜਾਣੇ ਧਿਆਨ ਨਾਲ ਸੁਣਿਓ। ਉਹ ਬਹੁਤ ਹੀ ਵਧੀਆ ਤੇ ਇਤਿਹਾਸ ਦੀ ਜਾਣਕਾਰੀ ਰੱਖਦਾ ਲੇਖਕ ਹੈ। ਉਸਨੇ ਸਾਰਾ ਹੀ ਬਹੁਤ ਬਰੀਕੀ ਵਿੱਚ ਜਿੱਥੇ ਉਹ ਰੁਕੇ, ਜਿੱਥੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਫਿਰ ਉਹਨਾਂ ਨੂੰ ਗ੍ਰਿਫਤਾਰ ਲੈ ਕੇ ਜਾਇਆ ਗਿਆ, ਫਿਰ ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ, ਉਹਨਾਂ ਨੂੰ ਕੀ ਕੀ ਸਜ਼ਾਵਾਂ ਦਿੱਤੀਆਂ ਗਈਆਂ, ਸਭ ਕੁਝ ਬਹੁਤ ਹੀ ਬਰੀਕੀ ਨਾਲ ਲਿਖਿਆ ਹੈ। ਇੰਨਾ ਕਹਿ ਕੇ ਕਿਰਨਪਾਲ ਬੇਅੰਤ ਬਰੀਵਾਲ ਦੀ ਲਿਖੀ ਇਤਿਹਾਸਕ ਵਾਰਤਾ ਉਹਨਾਂ ਨੂੰ ਸੁਣਾਉਣੀ ਸ਼ੁਰੂ ਕਰ ਦਿੰਦੀ ਹੈ। ਗੱਡੀ ਵਿੱਚ ਮੌਜੂਦ ਸਾਰੀ ਸੰਗਤ ਬਿਲਕੁਲ ਸ਼ਾਂਤ ਹੋ ਕੇ ਕਿਰਨਪਾਲ ਤੋਂ ਉਹ ਇਤਿਹਾਸਕ ਵਾਰਤਾ ਸੁਣਾਉਂਦੀ ਹੈ। ਇਤਿਹਾਸਕ ਵਾਰਤਾ ਸੁਣਦੀ ਸੁਣਦੀ ਸੰਗਤ ਭਾਵੁਕ ਹੁੰਦੀ ਹੈ, ਵਿੱਚ ਵਿੱਚ ਦੀ ਰੋਂਦੀ ਕਿਰਨਪਾਲ ਨੂੰ ਵੀ ਚੁੱਪ ਕਰਾਉਂਦੀਆਂ ਹਨ। ਇੱਕ ਘੰਟੇ ਦੇ ਵਿੱਚ ਡਰਾਈਵਰ ਗੱਡੀ ਫਤਿਹਗੜ੍ਹ ਸਾਹਿਬ ਲਗਾ ਦਿੰਦਾ ਹੈ। ਸੰਗਤ ਗੱਡੀ 'ਚੋਂ ਉਤਰ ਕੇ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੀ ਹੈ, ਲੱਗੇ ਢਾਡੀ ਜੱਥਿਆਂ ਨੂੰ ਬੈਠ ਕੇ ਸੁਣਦੀ ਹੈ। ਇਸ ਤਰ੍ਹਾਂ ਪੂਰਾ ਦਿਨ ਸਾਰੀ ਸੰਗਤ ਗੁਰਦੁਆਰਾ ਸਾਹਿਬ ਬਤੀਤ ਕਰਦੀ ਹੈ ਤੇ ਸ਼ਾਮ ਨੂੰ ਵਾਪਸ ਘਰ ਪਰਤ ਆਉਂਦੀ ਹੈ। ਹਨੇਕ ਦੇ ਨਾਲ ਕਿਰਨਪਾਲ ਵੀ ਜੀਤੀ ਕੇ ਘਰ ਠਹਿਰਦੀ ਹੈ।
ਕਿਰਨਪਾਲ ਵੀ ਜੀਤੀ ਤੋਂ ਕੁਝ ਉਹਨਾਂ ਦੀ ਜ਼ਿੰਦਗੀ ਦੀਆਂ ਉਲਝਣਾਂ ਬਾਰੇ ਜਾਣਨਾ ਚਾਹੁੰਦੀ ਸੀ, ਕਿਉਂਕਿ ਉਹ ਇੱਕ ਲੇਖਕ ਸੀ ਤੇ ਜੀਤੀ ਦੀ ਬਹਾਦਰੀ ਬਾਰੇ ਲਿਖ ਕੇ ਔਰਤਾਂ ਨੂੰ ਜਾਗਰੂਕ ਕਰਨਾ ਚਾਹੁੰਦੀ ਸੀ। ਕਿਰਨਪਾਲ ਜੀਤੀ ਦੇ ਨਾਲ ਲੱਗ ਜੋ ਘਰ ਦੇ ਨਿੱਕੇ ਨਿੱਕੇ ਕੰਮ ਸਨ, ਖਤਮ ਕਰਵਾ ਦਿੰਦੀ ਹੈ। ਸ਼ਾਮ ਨੂੰ ਜੀਤੀ ਕੋਲ ਬੈਠ ਜਾਂਦੀ ਹੈ ਤੇ ਕਹਿੰਦੀ ਹੈ, ਮੇਰੇ ਕੋਲ ਸਿਰਫ ਅੱਜ ਦੀ ਰਾਤ ਹੈ, ਮੈਨੂੰ ਸਭ ਕੁਝ ਸਾਫ਼-ਸਾਫ਼ ਦੱਸ ਦੇ ਕਿ ਮੈਂ ਆਪਣੀ ਕਹਾਣੀ ਪੂਰੀ ਕਰ ਸਕਾਂ। ਕਿਰਨਪਾਲ ਦੇ ਇਸ ਤਰ੍ਹਾਂ ਕਹਿਣ 'ਤੇ ਜੀਤੀ ਤੇ ਤਰਸੇਮ ਇੱਕ ਮੰਜੇ ਉੱਪਰ ਬੈਠ ਜਾਂਦੇ ਹਨ ਤੇ ਦੂਜੇ ਮੰਜੇ ਉੱਪਰ ਹਰਨੇਕ ਬੈਠ ਜਾਂਦਾ ਹੈ। ਕਿਰਨਪਾਲ ਇੱਕ ਮੇਜ਼ ਦੇ ਸਾਹਮਣੇ ਲੱਗੀ ਇੱਕ ਕੁਰਸੀ ਉੱਪਰ ਬੈਠ ਜਾਂਦੀ ਹੈ, ਕਿਉਂਕਿ ਉਸਨੇ ਨਾਲ-ਨਾਲ ਕੁਝ ਪੁਆਇੰਟ ਨੋਟ ਕਰਨੇ ਸਨ ਤਾਂ ਉਹ ਕਹਾਣੀ ਲਿਖ ਸਕੇ। ਜੀਤੀ ਦੱਸਦੀ ਹੈ ਕਿ ਜਦ ਤਰਸੇਮ ਸ਼ਰਾਬ ਦੇ ਸਿਰਫ ਦੋ ਪੈਗ ਲਾਉਣ ਤੋਂ ਬਾਅਦ ਹੀ ਬੇਹੋਸ਼ ਹੋ ਜਾਂਦਾ ਹੈ, ਉਸ ਦਾ ਛੋਟਾ ਭਰਾ ਪਿੰਡ ਦੇ ਡਾਕਟਰ ਨੂੰ ਬੁਲਾ ਕੇ ਲਿਆਉਂਦਾ ਹੈ ਤਾਂ ਉਹ ਤਰਸੇਮ ਨੂੰ ਜਲਦੀ ਤੋਂ ਜਲਦੀ ਕਿਸੇ ਚੰਗੇ ਹਸਪਤਾਲ ਵਿੱਚ ਲੈ ਕੇ ਜਾਣ ਦਾ ਸੁਝਾਅ ਦਿੰਦਾ ਹੈ। ਜੀਤੀ ਦੇ ਭਰਾ ਬਿਨਾਂ ਸਮਾਂ ਗਵਾਏ ਉਸ ਨੂੰ ਸ਼ਹਿਰ ਦੇ ਸਭ ਤੋਂ ਵਧੀਆ ਹਸਪਤਾਲ ਵਿੱਚ ਲੈ ਜਾਂਦੇ ਹਨ। ਜੀਤੀ ਦੇ ਪਿਓ ਦੀ ਵੀ ਪਹੁੰਚ ਬਹੁਤ ਸੀ ਤੇ ਤਰਸੇਮ ਦੀ ਵੀ ਪਹੁੰਚ ਬਹੁਤ ਸੀ। ਇਸ ਕਰਕੇ ਬਿਨਾਂ ਕਿਸੇ ਦਿੱਕਤ ਦੀ ਤਰਸੇਮ ਹਸਪਤਾਲ ਵਿੱਚ ਦਾਖਲ ਕਰ ਲਿਆ ਜਾਂਦਾ ਹੈ। ਡਾਕਟਰ ਬਿਨਾਂ ਕਿਸੇ ਦੇਰੀ ਦੇ ਤਰਸੇਮ ਦਾ ਚੈੱਕਅਪ ਕਰਦੇ ਹਨ ਤੇ ਕੁਝ ਖਾਸ ਰਿਪੋਰਟਾਂ ਲਈ ਉਸਦੇ ਬਲੱਡ ਦੇ ਸੈਂਪਲ ਲੈ ਜਾਂਦੇ ਹਨ। ਇਹਨਾਂ ਸਭ ਰਿਪੋਰਟਾਂ ਹੋਣ ਦੇ ਬਾਅਦ ਅਗਲੇ ਦਿਨ ਤੱਕ ਡਾਕਟਰ ਦੱਸਦੇ ਹਨ ਕਿ ਤਰਸੇਮ ਦੀ ਦੋਨੋਂ ਗੁਰਦੇ ਸ਼ਰਾਬ ਪੀਣ ਕਾਰਨ ਖਰਾਬ ਹੋ ਚੁੱਕੇ ਹਨ। ਉਹਨਾਂ ਕੋਲ ਇੱਕ 72 ਘੰਟੇ ਦਾ ਦਵਾਈਆਂ ਦਾ ਕੋਰਸ ਹੈ, ਜੋ ਸ਼ੁਰੂ ਕਰ ਦਿੱਤਾ ਗਿਆ ਹੈ, ਪਰ ਤਰਸੇਮ ਦੇ ਗੁਰਦੇ ਲਗਭਗ 90% ਖਤਮ ਹੋ ਚੁੱਕੇ ਹਨ ਤੇ ਤਰਸੇਮ ਦੀ ਜਾਨ ਨੂੰ ਖਤਰਾ ਹੈ। ਇਹ ਸਭ ਸੁਣ ਮਹਿੰਦਰ ਤੇ ਜੀਤੀ ਦੇ ਛੋਟੇ ਭਰਾ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ। ਇੰਨੀ ਜਲਦੀ ਗੁਰਦਿਆਂ ਦਾ ਖਰਾਬ ਹੋਣਾ ਬਹੁਤ ਹੀ ਮਾੜੀ ਗੱਲ ਹੈ, ਪਰ ਹੁਣ ਕੀ ਕਰ ਸਕਦੇ ਸਨ। ਮਹਿੰਦਰ ਕਈ ਡਾਕਟਰਾਂ ਤੋਂ ਸਲਾਹ ਲੈਂਦਾ ਹੈ ਤਾਂ ਡਾਕਟਰ ਕਹਿੰਦੇ ਹਨ ਕਿ ਤਰਸੇਮ ਦੀ ਜ਼ਿੰਦਗੀ ਬਚਾਉਣ ਦਾ ਇੱਕੋ ਇੱਕ ਰਸਤਾ ਹੈ, ਉਹ ਹੈ ਕਿ ਜੇਕਰ ਕੋਈ ਆਪਣਾ ਇੱਕ ਗੁਰਦਾ ਉਸ ਨੂੰ ਦੇ ਦੇਵੇ ਤਾਂ ਇਸ ਦੀ ਜ਼ਿੰਦਗੀ ਬਚ ਸਕਦੀ ਹੈ। ਇੱਕ ਗੁਰਦਾ ਉੱਪਰ ਵੀ ਲੰਬੀ ਜ਼ਿੰਦਗੀ ਜੀ ਸਕਦਾ ਹੈ। ਜਦੋਂ ਤਰਸੇਮ ਦੀ ਇਸ ਹਾਲਤ ਬਾਰੇ ਉਸ ਦੀਆਂ ਭੈਣਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਵੀ ਬਿਨਾਂ ਕਿਸੇ ਦੇਰੀ ਦੇ ਹਸਪਤਾਲ ਪਹੁੰਚ ਜਾਂਦੀਆਂ ਹਨ। ਤਰਸੇਮ ਸਭ ਦਾ ਬਹੁਤ ਪਿਆਰਾ ਤੇ ਲਾਡਲਾ ਵੀਰ ਸੀ। ਜਦ ਮਹਿੰਦਰ ਉਹਨਾਂ ਨੂੰ ਡਾਕਟਰ ਦੀ ਇਸ ਸਲਾਹ ਬਾਰੇ ਦੱਸਦਾ ਹੈ ਤਾਂ ਤਿੰਨੋਂ ਭੈਣਾਂ ਆਪਣਾ ਆਪਣਾ ਗੁਰਦਾ ਦੇਣ ਲਈ ਤਿਆਰ ਹੋ ਜਾਂਦੀਆਂ ਹਨ। ਤਰਸੇਮ ਦਾ ਸਾਲਾ ਵੀ ਆਪਣਾ ਗੁਰਦਾ ਦੇਣ ਲਈ ਤਿਆਰ ਸੀ ਤੇ ਮਹਿੰਦਰ ਵੀ ਆਪਣਾ ਇੱਕ ਗੁਰਦਾ ਦੇਣ ਲਈ ਤਿਆਰ ਸੀ, ਪਰ ਸਭ ਕੁਝ ਨਿਰਭਰ ਸੀ ਡਾਕਟਰ ਉੱਪਰ ਕਿ ਉਹ ਕਿਸ ਦਾ ਗੁਰਦਾ ਲੈਂਦੇ ਹਨ। ਮਹਿੰਦਰ ਡਾਕਟਰ ਨਾਲ ਗੱਲਬਾਤ ਕਰਦਾ ਕਿ ਅਸੀਂ ਸਭ ਆਪਣਾ ਆਪਣਾ ਇੱਕ ਗੁਰਦਾ ਦੇਣ ਲਈ ਤਿਆਰ ਹਾਂ, ਪਰ ਸਾਡੇ ਯਾਰ ਤਰਸੇਮ ਦੀ ਜਾਨ ਹਰ ਹਾਲ ਵਿੱਚ ਬਚਣੀ ਚਾਹੀਦੀ ਹੈ। ਤਾਂ ਡਾਕਟਰ ਉਹਨਾਂ ਦਾ ਸਭ ਦਾ ਚੈੱਕਅਪ ਕਰਦਾ ਤੇ ਕਹਿੰਦਾ ਕਿ ਤੁਹਾਡੇ ਵੀ ਕੁਝ ਚੈੱਕਅਪ ਹੋਣੇ ਤੋਂ ਬਾਅਦ ਹੀ ਦੱਸਿਆ ਜਾਵੇਗਾ ਕਿ ਅਸੀਂ ਕਿਸ ਦਾ ਗੁਰਦਾ ਤਰਸੇਮ ਨੂੰ ਦੇ ਸਕਦੇ ਹਾਂ। ਸਭ ਦੇ ਬਲੱਡ ਦੇ ਸੈਂਪਲ ਲਏ ਜਾਂਦੇ ਹਨ ਤੇ ਲੈਬ ਵਿੱਚ ਟੈਸਟ ਲਈ ਭੇਜ ਦਿੱਤੇ ਜਾਂਦੇ ਹਨ। ਤਰਸੇਮ ਤਿੰਨੋਂ ਭੈਣਾਂ ਦਾ ਇੱਕੋ ਇੱਕ ਭਰਾ ਸੀ, ਇਸ ਲਈ ਉਹ ਆਪਣੀਆਂ ਭੈਣਾਂ ਦਾ ਬਹੁਤ ਹੀ ਹਰਮਨ ਪਿਆਰਾ ਵੀਰ ਸੀ। ਪਰ ਉਸ ਦੀਆਂ ਭੈਣਾਂ ਇਸ ਗੱਲ ਤੋਂ ਬਿਲਕੁਲ ਬੇਖਬਰ ਸਨ ਕਿ ਉਸ ਦੇ ਘਰ ਵਿੱਚ ਕੀ ਹੋ ਰਿਹਾ ਸੀ।
ਜਦ ਜੀਤੀ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤਾਂ ਉਹ ਬਹੁਤ ਹੈਰਾਨ ਹੁੰਦੀਆਂ ਹਨ ਤੇ ਜੀਤੀ ਨਾਲ ਨਿਰਾਸ਼ ਵੀ ਹੁੰਦੀਆਂ ਹਨ ਕਿ ਤੂੰ ਸਾਡੇ ਵੀਰ ਦੀ ਇਸ ਹਾਲਤ ਬਾਰੇ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਪਰ ਹੁਣ ਸਮਾਂ ਥੋੜ੍ਹਾ ਨਾਜ਼ੁਕ ਸੀ, ਜਿਸ ਕਰਕੇ ਕਿਸੇ ਦੇ ਨਿਰਾਸ਼ ਹੋਣ ਨਾਲ ਕੁਝ ਨਹੀਂ ਹੋ ਸਕਦਾ ਸੀ। ਸਭ ਤੋਂ ਜ਼ਿਆਦਾ ਕੀਮਤੀ ਸੀ ਤਾਂ ਉਹ ਸੀ ਤਰਸੇਮ ਦੀ ਜਾਨ, ਜਿਸ ਨੂੰ ਬਚਾਉਣ ਲਈ ਹਰ ਕੋਈ ਆਪਣੀ ਵਾਹ ਲਾ ਰਿਹਾ ਸੀ। ਤਰਸੇਮ ਦੀਆਂ ਤਿੰਨੋਂ ਭੈਣਾਂ, ਮਹਿੰਦਰ ਤੇ ਜੀਤੀ ਦੇ ਭਰਾ ਸਾਰਿਆਂ ਦੀਆਂ ਰਿਪੋਰਟਾਂ ਡਾਕਟਰ ਸਾਹਿਬ ਕੋਲ ਪਹੁੰਚ ਜਾਂਦੀਆਂ ਹਨ। ਡਾਕਟਰ ਉਹਨਾਂ ਦੀਆਂ ਰਿਪੋਰਟਾਂ ਚੈੱਕ ਕਰਨ ਲਈ ਆਪਣੇ ਕੈਬਨ ਵਿੱਚ ਬੈਠਾ ਹੁੰਦਾ ਹੈ। ਜੀਤੀ ਉਸ ਨੂੰ ਮਿਲਣ ਆਉਂਦੀ ਹੈ ਤਾਂ ਡਾਕਟਰ ਉਸ ਨੂੰ ਕਹਿੰਦਾ ਹੈ ਕਿ ਫਿਕਰ ਨਾ ਕਰੋ, ਜੇਕਰ ਪਰਮਾਤਮਾ ਨੇ ਚਾਹਿਆ ਤਾਂ ਤਰਸੇਮ ਬਹੁਤ ਜਲਦੀ ਠੀਕ ਹੋ ਘਰ ਪਹੁੰਚ ਜਾਵੇਗਾ। ਮੈਂ ਆਹ ਰਿਪੋਰਟਾਂ ਦੇਖ ਰਿਹਾ ਹਾਂ, ਫਿਰ ਮੈਂ ਤੁਹਾਨੂੰ ਦੱਸਦਾ ਹਾਂ ਕਿ ਕੌਣ ਤਰਸੇਮ ਨੂੰ ਆਪਣਾ ਗੁਰਦਾ ਦੇ ਸਕਦਾ ਹੈ। ਬਸ ਤੁਸੀਂ ਬਾਹਰ 10 ਮਿੰਟ ਲਈ ਉਡੀਕ ਕਰੋ। ਇੰਨਾ ਕਹਿਣ 'ਤੇ ਜੀਤੀ ਡਾਕਟਰ ਦੇ ਕੈਬਨ ਵਿੱਚੋਂ ਬਾਹਰ ਆ ਜਾਂਦੀ ਹੈ। ਕੈਬਨ ਦੇ ਬਾਹਰ ਜੀਤੀ ਨੂੰ ਮਹਿੰਦਰ ਮਿਲਦਾ ਹੈ। ਜੀਤੀ ਮਹਿੰਦਰ ਤੋਂ ਇੱਕ ਪਾਸੇ ਵੱਲ ਜਾ ਕੇ ਬੈਠਣ ਲੱਗਦੀ ਹੈ ਤਾਂ ਮਹਿੰਦਰ ਉਸ ਨੂੰ ਉੱਥੇ ਹੀ ਰੋਕ ਕੇ ਕਹਿੰਦਾ ਹੈ, ਭਾਬੀ ਜੀ, ਇੱਕ ਮਿੰਟ ਮੇਰੀ ਗੱਲ ਸੁਣਿਓ। ਜੀਤੀ ਇੱਕ ਲੰਬਾ ਹੌਕਾ ਭਰ ਕੇ, ਨਹੀਂ ਬਸ ਵੀਰ ਜੀ, ਮੈਂ ਕਿਸੇ ਦੀ ਕੋਈ ਗੱਲ ਨਹੀਂ ਸੁਣਨੀ, ਮੇਰਾ ਕਿਸੇ ਨਾਲ ਕੋਈ ਗੱਲ ਕਰਨ ਨੂੰ ਦਿਲ ਨਹੀਂ ਕਰਦਾ। ਮਹਿੰਦਰ ਨੇ ਕਿਹਾ, ਭਾਬੀ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਤਰਸੇਮ ਨੂੰ ਲੈ ਕੇ ਗਿਆ ਸੀ। ਇਹ ਮੈਂ ਤੁਹਾਡੇ ਗੁੱਸੇ ਨੂੰ ਦੂਰ ਕਰਨਾ ਚਾਹੁੰਦਾ ਸੀ, ਜਿਸ ਕਰਕੇ ਮੈਨੂੰ ਲੱਗਿਆ ਕਿ ਮੈਂ ਤਰਸੇਮ ਨੂੰ ਜੇਕਰ ਕੁਝ ਦਿਨ ਘਰੋਂ ਬਾਹਰ ਲੈ ਜਾਵਾਂ ਤਾਂ ਸ਼ਾਇਦ ਉਸ ਦਾ ਵੀ ਮਨ ਬਦਲ ਜਾਵੇਗਾ ਤਾਂ ਤੁਹਾਡਾ ਵੀ ਗੁੱਸਾ ਠੰਡਾ ਹੋ ਜਾਵੇਗਾ। ਪਰ ਮੈਨੂੰ ਨਹੀਂ ਪਤਾ ਸੀ ਕਿ ਆਪਣੇ ਉੱਪਰ ਇੰਨੀ ਵੱਡੀ ਮੁਸੀਬਤ ਆ ਪਵੇਗੀ। ਪਰ ਤੁਸੀਂ ਫਿਕਰ ਨਾ ਕਰੋ, ਜੇ ਕਿਸੇ ਦਾ ਵੀ ਗੁਰਦਾ ਨਾ ਸੱਟ ਬੈਠਾ ਤਾਂ ਮੈਂ ਭਰੀ ਦੁਨੀਆ ਵਿੱਚੋਂ ਕਿਸੇ ਨਾ ਕਿਸੇ ਦਾ ਗੁਰਦਾ ਜ਼ਰੂਰ ਖਰੀਦ ਕੇ ਤਰਸੇਮ ਬਾਈ ਦੇ ਲਗਵਾ ਦੇਵਾਂਗਾ। ਜੀਤੀ ਚੁੱਪਚਾਪ ਖੜ੍ਹੀ ਉਸ ਦੀਆਂ ਗੱਲਾਂ ਸੁਣਦੀ ਹੈ, ਅੱਖਾਂ ਨਾਲ ਹਾਮੀ ਭਰਦੀ ਹੈ। ਫਿਰ ਮਹਿੰਦਰ ਉਸ ਨੂੰ ਪੁੱਛਦਾ ਹੈ, ਭਾਬੀ ਜੀ, ਰਾਤ ਨੂੰ ਕੀ ਗੱਲ ਹੋਈ ਸੀ? ਮੈਨੂੰ ਬਾਪੂ ਜੀ ਨੇ ਦੱਸਿਆ ਕਿ ਕੁਝ ਬੰਦੇ ਗਏ ਸਨ, ਕੋਈ ਨੁਕਸਾਨ ਤਾਂ ਨਹੀਂ ਹੋਇਆ, ਕੋਈ ਸਮਾਨ ਚੋਰੀ ਤਾਂ ਨਹੀਂ ਹੋਇਆ? ਮੈਂ ਬਹੁਤ ਸ਼ਰਮਿੰਦਾ ਹਾਂ ਇਸ ਘਟਨਾ ਨੂੰ ਲੈ ਕੇ। ਜੀਤੀ ਨੇ ਕਿਹਾ, ਨਹੀਂ ਵੀਰ ਜੀ, ਇੱਦਾਂ ਦੀ ਕੋਈ ਗੱਲ ਨਹੀਂ, ਪਰ ਮੈਨੂੰ ਇੱਕ ਗੱਲ ਦੱਸੋ, ਅਜਿਹੀ ਕਿਹੜੀ ਗੱਲ ਸੀ ਕਿ ਤਰਸੇਮ ਨੇ ਅਜੇ ਤੱਕ ਮਨੂ ਦੇ ਘਰੋਂ ਜਾਣਾ ਨਹੀਂ ਹਟਿਆ? ਬਸ ਮੈਂ ਇਹ ਗੱਲ ਹੀ ਜਾਣਨਾ ਚਾਹੁੰਦੀ ਹਾਂ, ਬਾਕੀ ਸਭ ਗੱਲਾਂ ਛੱਡੋ, ਜੋ ਹੋਇਆ ਸੋ ਹੋਇਆ, ਮਿੱਟੀ ਪਾਓ। ਮਹਿੰਦਰ ਨੇ ਕਿਹਾ, ਅਸਲ ਵਿੱਚ ਭਾਬੀ ਜੀ, ਤਰਸੇਮ ਤਾਂ ਤੁਹਾਡੇ ਵਿਆਹ ਤੋਂ ਪਹਿਲਾਂ ਮਨੂ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਇੱਕ ਤਾਂ ਤਰਸੇਮ ਦੇ ਘਰਦੇ ਨਹੀਂ ਮੰਨੇ, ਪਰ ਤਰਸੇਮ ਨੇ ਮਨੂ ਨੂੰ ਕਿਹਾ ਸੀ ਕਿ ਆਪਾਂ ਇੱਕ ਵਾਰ ਘਰਦਿਆਂ ਤੋਂ ਚੋਰੀ ਵਿਆਹ ਕਰਵਾ ਲਈਏ, ਉਸ ਤੋਂ ਬਾਅਦ ਘਰਦੇ ਆਪੇ ਮੰਨ ਜਾਣਗੇ। ਪਰ ਮਨੂ ਇਸ ਲਈ ਰਾਜ਼ੀ ਨਹੀਂ ਸੀ ਹੋਈ। ਤੇ ਸਭ ਤੋਂ ਵੱਡੀ ਗਲਤੀ ਤਰਸੇਮ ਤੋਂ ਇੱਕ ਹੋਰ ਹੋਈ, ਜੋ ਕਿ ਲਗਭਗ ਅਣਜਾਣਪੁਣੇ ਵਿੱਚ ਹੀ ਹੋਈ, ਕਿਉਂਕਿ ਤਰਸੇਮ ਵਿੱਚ ਕੋਈ ਵੀ ਵੱਲ ਵਿੰਗ ਨਹੀਂ ਸੀ ਤੇ ਉਹ ਸਿੱਧਾ ਸਾਦਾ ਆਦਮੀ ਹੈ। ਜੀਤੀ ਨੇ ਕਿਹਾ, ਮੈਨੂੰ ਸਾਫ਼-ਸਾਫ਼ ਦੱਸੋ ਅਸਲ ਵਿੱਚ ਉਹ ਗੱਲ ਕੀ ਹੈ? ਮਹਿੰਦਰ ਜੀਤੀ ਨੂੰ ਮਨੂ ਬਾਰੇ ਦੱਸਣ ਲੱਗਦਾ ਹੈ ਕਿ ਡਾਕਟਰ ਆ ਕੇ ਕਹਿੰਦਾ ਹੈ ਕਿ ਇੱਕ ਖੁਸ਼ਖਬਰੀ ਹੈ, ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਣਾ ਤਰਸੇਮ ਨੂੰ ਆਪਣਾ ਗੁਰਦਾ ਦੇ ਸਕਦਾ ਹੈ, ਬਸ ਉਸ ਨੂੰ ਇੱਕ ਵਾਰ ਮੈਨੂੰ ਮਿਲਾ ਦਿਓ। ਉਸ ਦਾ ਇੱਕ ਹੋਰ ਨੋਰਮਲ ਜਿਹਾ ਬਲੱਡ ਟੈਸਟ ਕਰਵਾਉਣਾ ਹੈ, ਉਸ ਤੋਂ ਬਾਅਦ ਆਪਾਂ ਕੱਲ੍ਹ ਨੂੰ ਹੀ ਤਰਸੇਮ ਦਾ ਇਲਾਜ ਸ਼ੁਰੂ ਕਰ ਦੇਵਾਂਗੇ।
ਮਹਿੰਦਰ ਸੋਚਦਾ ਹੈ ਕਿ ਉਹ ਖੁਸ਼ਨਸੀਬ ਮੈਂ ਹੀ ਹੋਵਾਂ ਤਾਂ ਜੋ ਆਪਣੇ ਯਾਰ ਨੂੰ ਆਪਣਾ ਇੱਕ ਗੁਰਦਾ ਦੇ ਕੇ ਉਸ ਦੀ ਜਾਨ ਬਚਾ ਸਕਾਂ। ਫਿਰ ਡਾਕਟਰ ਸਾਹਿਬ ਕੁਝ ਕਾਗਜ਼ ਮਹਿੰਦਰ ਦੇ ਹੱਥ ਵਿੱਚ ਫੜਾ ਕੇ ਜੀਤੀ ਦੇ ਭਰਾ ਦਾ ਨਾਮ ਲੈ ਕੇ ਕਹਿੰਦੇ ਹਨ ਕਿ ਇਸ ਇਨਸਾਨ ਦਾ ਗੁਰਦਾ ਆਪਾਂ ਤਰਸੇਮ ਨੂੰ ਦੇ ਸਕਦੇ ਹਾਂ। ਜੀਤੀ ਆਪਣੇ ਭਰਾ ਦਾ ਨਾਮ ਸੁਣਦੇ ਹੀ ਜੀਤੀ ਥੋੜ੍ਹੀ ਜਿਹੀ ਭਾਵੁਕ ਹੋ ਜਾਂਦੀ ਹੈ ਤੇ ਕਹਿੰਦੀ ਹੈ, ਮੇਰੇ ਵੀਰ ਦਾ, ਮੇਰੇ ਵੀਰ ਦਾ ਨਹੀਂ, ਨਹੀਂ, ਮੈਂ ਉਸ ਦਾ ਨਹੀਂ ਦੇਣ ਦੇਵਾਂਗੀ। ਕੱਲ੍ਹ ਨੂੰ ਮੇਰੇ ਭਰਾ ਨੂੰ ਕੋਈ ਸਮੱਸਿਆ ਆ ਗਈ ਤਾਂ ਮੈਂ ਸਮਾਜ ਨੂੰ ਕੀ ਮੂੰਹ ਦਿਖਾਵਾਂਗੀ। ਨਹੀਂ ਡਾਕਟਰ ਸਾਹਿਬ, ਤੁਸੀਂ ਮੇਰਾ ਚੈੱਕਅਪ ਕਰੋ, ਮੈਂ ਆਪਣਾ ਗੁਰਦਾ ਦੇ ਦੇਵਾਂਗੀ। ਤੁਸੀਂ ਮੇਰੇ ਭਰਾ ਦਾ ਕੋਈ ਵੀ ਨੁਕਸਾਨ ਨਾ ਕਰਿਓ, ਉਹ ਤਾਂ ਅਜੇ ਛੋਟਾ ਹੈ। ਤੁਸੀਂ ਮੇਰੇ ਬਲੱਡ ਸੈਂਪਲ ਲੈ ਕੇ ਮੇਰਾ ਗੁਰਦਾ ਤਰਸੇਮ ਨੂੰ ਦੇ ਦਿਓ। ਮਹਿੰਦਰ ਜੀਤੀ ਦੇ ਮੂੰਹ ਵੱਲ ਦੇਖਦਾ ਰਹਿ ਜਾਂਦਾ ਹੈ ਤੇ ਡਾਕਟਰ ਮਹਿੰਦਰ ਵੱਲ ਦੇਖਦਾ ਹੈ। ਫਿਰ ਮਹਿੰਦਰ ਡਾਕਟਰ ਨੂੰ ਅੱਖਾਂ ਬੰਦ ਕਰਕੇ ਕੁਝ ਸਮਾਂ ਉਡੀਕ ਕਰਨ ਲਈ ਕਹਿੰਦਾ ਹੈ। ਆਖਿਰ ਮਹਿੰਦਰ ਤੇ ਜੀਤੀ ਕਾਫੀ ਦੇਰ ਗੱਲ ਕਰਨ ਤੋਂ ਬਾਅਦ ਇਹ ਗੱਲ ਤੈਅ ਹੋ ਜਾਂਦੀ ਹੈ ਕਿ ਜੀਤੀ ਦੇ ਭਰਾ ਦਾ ਗੁਰਦਾ ਲੈਣ ਤੋਂ ਪਹਿਲਾਂ ਜੀਤੀ ਦੇ ਟੈਸਟ ਕਰਵਾਏ ਜਾਣ। ਜੇਕਰ ਜੀਤੀ ਦਾ ਗੁਰਦਾ ਤਰਸੇਮ ਨੂੰ ਦੇ ਸਕਦੇ ਹੋਏ ਤਾਂ ਉਸਦੇ ਭਰਾ ਦਾ ਨਹੀਂ, ਜੀਤੀ ਦਾ ਗੁਰਦਾ ਤਰਸੇਮ ਨੂੰ ਦਿੱਤਾ ਜਾਵੇਗਾ। ਜੀਤੀ ਦੇ ਕੁਝ ਟੈਸਟ ਕਰਨ ਲਈ ਬਲੱਡ ਸੈਂਪਲ ਲਈ ਲਿਜਾਇਆ ਗਿਆ। ਜੀਤੀ ਦੀਆਂ ਰਿਪੋਰਟਾਂ ਜਲਦੀ ਤੋਂ ਜਲਦੀ ਦੇਣ ਲਈ ਕਿਹਾ ਜਾਂਦਾ ਹੈ, ਕਿਉਂਕਿ ਜੋ 72 ਘੰਟਿਆਂ ਦਾ ਕੋਰਸ ਦਵਾਈਆਂ ਦਾ ਸੀ ਉਹ ਵੀ ਖਤਮ ਹੋਣ 'ਤੇ ਸੀ। ਇਸ ਕਰਕੇ ਤਰਸੇਮ ਦੀ ਜਾਨ ਨੂੰ ਵੀ ਖਤਰਾ ਸੀ। ਜੋ ਵੀ ਕਰਨਾ ਸੀ ਜਲਦੀ ਤੋਂ ਜਲਦੀ ਕਰਨਾ ਸੀ। ਇਹ ਖਬਰ ਤਰਸੇਮ ਦੇ ਸਾਰੇ ਪਿੰਡ ਵਿੱਚ, ਇੱਥੋਂ ਤੱਕ ਕਿ ਆਸ-ਪਾਸ ਦੇ ਪਿੰਡਾਂ ਵਿੱਚ ਫੈਲ ਜਾਂਦੀ ਹੈ ਕਿ ਤਰਸੇਮ ਦੇ ਬਚਣ ਦੀ ਕੋਈ ਆਸ ਨਹੀਂ। ਪਿੰਡ ਵਿੱਚ ਤਰਸੇਮ ਤੇ ਜੀਤੀ ਦੇ ਆਪਸ ਵਿੱਚ ਹੋਈ ਗੁੱਸੇ ਦੀ ਖਬਰ ਵੀ ਫੈਲ ਜਾਂਦੀ ਹੈ। ਤਰਸੇਮ ਦੇ ਵਿਰੋਧੀ ਹੁਣ ਸੋਚਦੇ ਹਨ ਕਿ ਤਰਸੇਮ ਦਾ ਬਰਬਾਦੀ ਹੋਣਾ ਤੈਅ ਹੈ, ਕਿਉਂਕਿ ਤਰਸੇਮ ਦੇ ਪਿਓ ਦੀ ਵੀ ਮੌਤ ਹੋ ਚੁੱਕੀ ਹੈ। ਉਸਦੇ ਕੋਈ ਹੋਰ ਭਰਾ ਵੀ ਨਹੀਂ, ਬਸ ਇੱਕ ਮਹਿੰਦਰ ਹੀ ਹੈ ਜੋ ਉਸਦੇ ਨਾਲ ਖੜ੍ਹਦਾ ਹੈ। ਬਾਕੀ ਸਭ ਤਾਂ ਪੈਸੇ ਦੇ ਜਾਰ ਹੁੰਦੇ ਹਨ, ਜਿੱਧਰ ਪੈਸਾ ਮਿਲਿਆ ਉੱਧਰ ਰਲ ਜਾਂਦੇ ਹਨ। ਮੰਨੂ ਵੀ ਇੱਕ ਤਰ੍ਹਾਂ ਦਾ ਹੀ ਮੋਹਰਾ ਹੈ, ਉਸ ਨੂੰ ਪੈਸੇ ਦੇ ਕੇ ਉਸ ਤੋਂ ਜੋ ਮਰਜ਼ੀ ਕਰਵਾਇਆ ਜਾ ਸਕਦਾ ਹੈ। ਤਰਸੇਮ ਦੇ ਵਿਰੋਧੀਆਂ ਵੱਲੋਂ ਮੰਨੂ ਨੂੰ ਕੁਝ ਪੈਸੇ ਦੇ ਕੇ ਹਸਪਤਾਲ ਭੇਜਿਆ ਜਾਂਦਾ ਹੈ ਕਿ ਉਹ ਹਸਪਤਾਲ ਵਿੱਚ ਜਾ ਕੇ ਵਿਵਾਦ ਸ਼ੁਰੂ ਕਰੇ ਕਿ ਤਰਸੇਮ ਦੇ ਮਰਨ ਤੋਂ ਪਹਿਲਾਂ ਪਹਿਲਾਂ ਉਸ ਦੀ ਜ਼ਮੀਨ ਜਾਇਦਾਦ ਦਾ ਅੱਧਾ ਹਿੱਸਾ ਉਸ ਨੂੰ ਦਿੱਤਾ ਜਾਵੇ। ਇੱਧਰ ਹਸਪਤਾਲ ਦੇ ਵਿੱਚ ਜੀਤੀ ਦੀਆਂ ਰਿਪੋਰਟਾਂ ਆਉਂਦੀਆਂ ਹਨ ਤੇ ਉਸ ਦੀਆਂ ਰਿਪੋਰਟਾਂ ਵਿੱਚ ਕੁਝ ਕਮੀਆਂ ਹੁੰਦੀਆਂ ਹਨ। ਇਸ ਕਰਕੇ ਡਾਕਟਰ ਉਸ ਦਾ ਗੁਰਦਾ ਲੈਣ ਤੋਂ ਇਨਕਾਰ ਕਰਦੇ ਹਨ। ਪਰ ਜੀਤੀ ਹੁਣ ਜਿੱਦ ਉੱਪਰ ਅੜੀ ਹੋਈ ਸੀ। ਉਹ ਆਪਣੇ ਭਰਾ ਨੂੰ ਕਹਿ ਇੱਕ ਵਕੀਲ ਸੱਦ ਲੈਂਦੀ ਹੈ ਅਤੇ ਕਾਗਜ਼ ਉੱਪਰ ਖੁਦ ਲਿਖਦੀ ਹੈ ਕਿ ਮੈਂ ਜੀਤੀ ਪੁੱਤਰੀ ਅਜੀਤ ਸਿੰਘ ਸੁਪਤਨੀ ਤਰਸੇਮ ਸਿੰਘ ਆਪਣੀ ਮਰਜ਼ੀ ਨਾਲ ਖੁਦ ਤਰਸੇਮ ਨੂੰ ਆਪਣਾ ਗੁਰਦਾ ਦੇ ਰਹੀ ਹਾਂ। ਜੇਕਰ ਮੇਰੇ ਗੁਰਦਾ ਦਿੰਦੇ ਸਮੇਂ ਮੇਰਾ ਕੋਈ ਵੀ ਜਾਨੀ ਨੁਕਸਾਨ ਹੋਏਗਾ ਤਾਂ ਉਸ ਦੀ ਜ਼ਿੰਮੇਵਾਰੀ ਮੇਰੀ ਖੁਦ ਦੀ ਹੈ। ਕਿਸੇ ਉੱਪਰ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ। ਮੈਂ ਆਪਣੀ ਮਰਜ਼ੀ ਨਾਲ ਇਹ ਫੈਸਲਾ ਲਿਆ ਹੈ। ਕਿਸੇ ਵੀ ਡਾਕਟਰ ਦੀ ਇਸ ਵਿੱਚ ਕੋਈ ਗਲਤੀ ਨਾ ਮੰਨੀ ਜਾਵੇ। ਇੰਨਾ ਲਿਖ ਕੇ ਜੀਤੀ ਕਾਗਜ਼ ਉੱਪਰ ਆਪਣੇ ਦਸਤਖਤ ਕਰ ਦਿੰਦੀ ਹੈ ਤੇ ਵਕੀਲ ਨੂੰ ਫੜਾ ਦਿੰਦੀ ਹੈ ਤੇ ਨਾਲ ਹੀ ਜੀਤੀ ਕਹਿੰਦੀ ਹੈ ਕਿ ਇਹ ਗੱਲ ਕਿਸੇ ਨੂੰ ਵੀ ਉਦੋਂ ਤੱਕ ਨਾ ਦੱਸੀ ਜਾਵੇ ਜਦੋਂ ਤੱਕ ਤਰਸੇਮ ਪੂਰੀ ਤਰ੍ਹਾਂ ਠੀਕ ਨਹੀਂ ਹੋ ਜਾਂਦਾ। ਮਹਿੰਦਰ ਜੀਤੀ ਦੇ ਇਸ ਫੈਸਲੇ ਉੱਪਰ ਬਹੁਤ ਹੈਰਾਨ ਹੁੰਦਾ ਹੈ ਤੇ ਮਨ ਹੀ ਮਨ ਕਹਿੰਦਾ ਹੈ, ਸੱਚਮੁੱਚ ਹੀ ਇਹ ਅਜੀਤ ਸਿੰਘ ਦੀ ਧੀ ਹੈ, ਇਸ ਬਾਰੇ ਕੋਈ ਨਹੀਂ ਜਾਣਦਾ ਤੇ ਅੱਜ ਤੋਂ ਬਾਅਦ ਪਿੰਡ ਵਿੱਚ ਤਰਸੇਮ ਦੀਆਂ ਨਹੀਂ ਬਲਕਿ ਸੂਬੇਦਾਰ ਦੀ ਧੀ ਜੀਤੀ ਦੀਆਂ ਗੱਲਾਂ ਹੋਣਗੀਆਂ। ਉਹ ਮਨ ਹੀ ਮਨ ਸੋਚਦਾ ਹੈ ਕਿ ਜਿਸ ਨੇ ਕਿੰਨਾ ਵੱਡਾ ਫੈਸਲਾ ਲੈ ਲਿਆ, ਉਸ ਨੂੰ ਪਰਮਾਤਮਾ ਕਦੇ ਕੁਛ ਨਹੀਂ ਹੋਣ ਦੇਵੇਗਾ। ਮਹਿੰਦਰ ਹੱਥ ਜੋੜ ਕੇ ਰੱਬ ਦਾ ਸ਼ੁਕਰਾਨਾ ਕਰਦਾ ਹੈ ਕਿ ਸ਼ੁਕਰ ਹੈ ਪਰਮਾਤਮਾ, ਮੇਰਾ ਯਾਰ ਤਰਸੇਮ ਨੂੰ ਜੀਤੀ ਵਰਗਾ ਹਮਸਫਰ ਦੇਣ ਲਈ। ਹੁਣ ਮੈਂ ਬੇਫਿਕਰ ਹਾਂ ਕਿ ਮੇਰੇ ਯਾਰ ਤਰਸੇਮ ਨੂੰ ਕੁਛ ਨਹੀਂ ਹੋਵੇਗਾ ਤੇ ਉਸ ਦੀ ਹਮਸਫਰ ਜੀਤੀ ਨੂੰ ਤਾਂ ਕੁਛ ਹੋ ਹੀ ਨਹੀਂ ਸਕਦਾ, ਉਸ ਨੂੰ ਤਾਂ ਕੋਈ ਕੁਛ ਕਰ ਹੀ ਨਹੀਂ ਸਕਦਾ। ਤਰਸੇਮ ਨੇ ਤਾਂ ਜ਼ਰੂਰ ਚਿੱਟੇ ਚੌਲ ਪੁੰਨ ਕੀਤੇ ਹੋਣਗੇ, ਪਰ ਤਰਸੇਮ ਨੇ ਅੱਜ ਤੱਕ ਕਦੇ ਕਿਸੇ ਦਾ ਬੁਰਾ ਵੀ ਨਹੀਂ ਕੀਤਾ। ਇਹ ਸਭ ਤਾਂ ਉਸਦੇ ਕਰਮਾਂ ਦਾ ਫਲ ਹੈ। ਜੀਤੀ ਦੇ ਇਸ ਫੈਸਲੇ ਤੋਂ ਬਾਅਦ ਇਹ ਤੈਅ ਹੋ ਜਾਂਦਾ ਹੈ ਕਿ ਹੁਣ ਜੀਤੀ ਦਾ ਇੱਕ ਗੁਰਦਾ ਤਰਸੇਮ ਨੂੰ ਦਿੱਤਾ ਜਾਵੇਗਾ। ਇਸ ਤਰ੍ਹਾਂ ਸਭ ਦੀ ਤਿਆਰੀ ਹੋ ਜਾਂਦੀ ਹੈ ਤੇ ਡਾਕਟਰ ਵੀ ਆਪਣੇ ਕੰਮ ਉੱਪਰ ਲੱਗ ਜਾਂਦੇ ਹਨ ਤੇ ਪਰਮਾਤਮਾ ਦੀ ਕਿਰਪਾ ਨਾਲ ਦੋਨੋਂ ਦਾ ਆਪਰੇਸ਼ਨ ਸਫਲਤਾਪੂਰਵਕ ਹੋ ਜਾਂਦਾ ਹੈ। ਡਾਕਟਰ 72 ਘੰਟੇ ਦਾ ਸਮਾਂ ਲੈ ਕੇ ਅਜੀਤ ਸਿੰਘ ਤੇ ਤਰਸੇਮ ਸਿੰਘ ਦੀਆਂ ਤਿੰਨੋਂ ਭੈਣਾਂ ਨੂੰ ਪੂਰੀ ਤਸੱਲੀ ਦਿੰਦੇ ਹਨ ਕਿ ਪਰਮਾਤਮਾ ਦੀ ਕਿਰਪਾ ਨਾਲ ਦੋਨੋਂ ਪਤੀ ਪਤਨੀ ਸਹੀ ਸਲਾਮਤ ਰਹਿਣਗੇ। ਇਹ ਰੱਬ ਦੀ ਬਣਾਈ ਜੋੜੀ ਹੈ, ਇਸ ਜੋੜੀ ਤੇ ਪਰਮਾਤਮਾ ਦੀ ਕਿਰਪਾ ਹਮੇਸ਼ਾ ਬਣੀ ਰਹੇਗੀ। ਤਰਸੇਮ ਦੀਆਂ ਭੈਣਾਂ ਨੇ ਵੀ ਨਾ ਜਾਣੇ ਕਿਸ ਕਿਸ ਗੁਰਦੁਆਰੇ ਸੁੱਖਨਾ ਸੁੱਖ ਲਈ ਸੀ ਕਿ ਉਸਦੇ ਭਰਾ ਭਰਜਾਈ ਦਾ ਵਾਲ ਵਿੰਗਾ ਨਾ ਹੋਵੇ। ਮਹਿੰਦਰ ਉਸ ਨੂੰ ਦੇਖ ਕੇ ਹੈਰਾਨ ਹੁੰਦਾ ਕਿ ਜੀਤੀ ਦੇ ਭਰਾ ਨੂੰ ਦੱਸਦਾ ਕਿ ਇਹ ਔਰਤ ਕੋਈ ਹੋਰ ਨਹੀਂ, ਮੰਨੂ ਹੀ ਹੈ। ਮੰਨੂ ਵੀ ਮਹਿੰਦਰ ਨੂੰ ਦੇਖ ਲੈਂਦੀ ਹੈ ਤੇ ਮਹਿੰਦਰ ਵੱਲ ਨੂੰ ਤੁਰ ਪੈਂਦੀ ਹੈ। ਮਹਿੰਦਰ ਨੂੰ ਕਹਿੰਦੀ ਹੈ, ਮਹਿੰਦਰ ਵੀਰ, ਇਹ ਮੈਨੂੰ ਤਰਸੇਮ ਨਾਲ ਮਿਲਣ ਨਹੀਂ ਦੇ ਰਹੇ, ਮੈਨੂੰ ਉਸਦਾ ਕੋਈ ਦੁਸ਼ਮਣ ਸਮਝ ਰਹੇ ਹਨ। ਹੁਣ ਤੁਸੀਂ ਦੱਸੋ, ਮੈਂ ਕਿਤੇ ਉਸਦੀ ਕੋਈ ਦੁਸ਼ਮਣ ਹਾਂ? ਮਹਿੰਦਰ ਨੇ ਕਿਹਾ, ਪਰ ਤੂੰ ਇੱਥੇ ਕੀ ਲੈਣ ਆਈ ਹੈ? ਇੱਥੇ ਕਿਸੇ ਨੂੰ ਵੀ ਤਰਸੇਮ ਨਾਲ ਮਿਲਣ ਦੀ ਇਜਾਜ਼ਤ ਨਹੀਂ ਬਿਨਾਂ ਖੂਨ ਦੇ ਰਿਸ਼ਤੇ ਤੋਂ। ਮੰਨੂ ਨੇ ਕਿਹਾ, ਲੈ ਵੀਰ ਮਹਿੰਦਰ, ਹੁਣ ਤੈਨੂੰ ਵੀ ਦੱਸਣਾ ਪਵੇਗਾ ਕਿ ਮੈਂ ਇਕੱਲੀ ਤਰਸੇਮ ਦੀ ਕੀ ਲੱਗਦੀ ਹਾਂ? ਰਹੀ ਗੱਲ ਖੂਨ ਦੇ ਰਿਸ਼ਤੇ ਦੀ, ਤੇ ਤੇਰਾ ਕਿਹੜਾ ਉਸ ਨਾਲ ਖੂਨ ਦਾ ਰਿਸ਼ਤਾ ਹੈ? ਤੂੰ ਵੀ ਤਾਂ ਉਸਦਾ ਦੋਸਤ ਹੀ ਹੈ ਤੇ ਨਾਲੇ ਮੇਰੇ ਬਾਰੇ ਤੈਨੂੰ ਤਾਂ ਚੰਗੀ ਤਰ੍ਹਾਂ ਪਤਾ ਹੀ ਹੈ। ਮੈਨੂੰ ਇੱਕ ਵਾਰ ਤਰਸੇਮ ਨਾਲ ਮਿਲਣ ਦਿੱਤਾ ਜਾਵੇ, ਨਹੀਂ ਤਾਂ ਤੁਹਾਡੇ ਨਾਲ ਚੰਗੀ ਨਹੀਂ ਹੋਵੇਗੀ। ਮਹਿੰਦਰ ਨੇ ਕਿਹਾ, ਤੂੰ ਧਮਕੀ ਦੇ ਰਹੀ ਹੈ ਤੇ ਮੈਨੂੰ ਆਪਣੇ ਆਪ ਨਾਲ ਤੋਲ ਰਹੀ ਹੈ? ਮੰਨੂ ਨੇ ਕਿਹਾ, ਮੈਂ ਕਿਸੇ ਨੂੰ ਧਮਕੀ ਨਹੀਂ ਦੇਣ ਆਈ। ਮੈਨੂੰ ਪਤਾ ਲੱਗਾ ਕਿ ਤਰਸੇਮ ਦੀ ਜਾਨ ਨੂੰ ਖਤਰਾ ਹੈ, ਇਸ ਲਈ ਮੈਂ ਆਪਣਾ ਹੱਕ ਲੈਣ ਆਈ ਹਾਂ। ਜੇ ਉਸ ਨੂੰ ਕੁਛ ਹੋ ਜਾਂਦਾ ਤਾਂ ਇਸ ਦਾ ਖਿਆਲ ਕੌਣ ਰੱਖੇਗਾ, ਇਸ ਦਾ ਖਰਚਾ ਕੌਣ ਦੇਵੇਗਾ? ਉਹ ਆਪਣੇ ਨਾਲ ਲਿਆਂਦੀ ਇੱਕ ਕੁੜੀ ਵੱਲ ਇਸ਼ਾਰਾ ਕਰਕੇ ਕਹਿੰਦੀ ਹੈ। ਮਹਿੰਦਰ ਨੇ ਕਿਹਾ, ਮੈਂ ਤੇਰੀ ਗੱਲ ਸਮਝਿਆ ਨਹੀਂ, ਤੂੰ ਕਹਿਣਾ ਕੀ ਚਾਹੁੰਦੀ ਹੈ? ਤੈਨੂੰ ਕਿਸ ਨੇ ਕਿਹਾ ਕਿ ਤਰਸੇਮ ਦੀ ਜਾਨ ਨੂੰ ਖਤਰਾ ਹੈ ਤੇ ਉਹ ਬਚ ਨਹੀਂ ਪਾਵੇਗਾ? ਮੰਨੂ ਨੇ ਕਿਹਾ, ਸਿਰਫ ਮੈਨੂੰ ਹੀ ਨਹੀਂ, ਸਾਰੇ ਪਿੰਡ ਨੂੰ ਪਤਾ ਹੈ ਕਿ ਆਹ ਮੈਂ ਜੋ ਕੁਝ ਕਾਗਜ਼ ਲੈ ਕੇ ਆਈ ਹਾਂ, ਮੈਨੂੰ ਇਸ ਉੱਪਰ ਤਰਸੇਮ ਦੇ ਸਾਈਨ ਚਾਹੀਦੇ ਹਨ। ਬਸ ਇਹਨਾਂ ਕਾਗਜ਼ਾਂ ਉੱਪਰ ਤਰਸੇਮ ਦਾ ਨਾਮ ਲਿਖਵਾ ਦਿਓ, ਮੈਂ ਮਿਲ ਕੇ ਵੀ ਕੀ ਕਰਨਾ ਹੈ। ਜੀਤੀ ਦਾ ਭਰਾ ਮੰਨੂ ਤੋਂ ਕਾਗਜ਼ ਫੜ ਦੇਖਦਾ ਹੈ ਕਿ ਇਹ ਕਾਗਜ਼ ਕਾਹਦੇ ਹਨ। ਉਹਨਾਂ ਕਾਗਜ਼ਾਂ ਨੂੰ ਪੜ੍ਹਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਕਾਗਜ਼ ਇੱਕ ਤਰ੍ਹਾਂ ਦੀ ਵਸੀਅਤ ਹਨ, ਜਿਸ 'ਤੇ ਇਹ ਲਿਖਿਆ ਸੀ ਕਿ ਤਰਸੇਮ ਦੀ ਮੌਤ ਤੋਂ ਬਾਅਦ ਜ਼ਮੀਨ ਦਾ ਅੱਧਾ ਹਿੱਸਾ ਉਸ ਦੀ ਧੀ ਜੈਸਮੀਨ ਨੂੰ ਦਿੱਤਾ ਜਾਵੇਗਾ, ਜੋ ਕਿ ਮੰਨੂ ਦੀ ਪੇਟੋਂ ਧੀ ਜੰਮੀ ਸੀ।
ਜੀਤੀ ਦਾ ਭਰਾ ਕਾਗਜ਼ ਪੜ੍ਹ ਮਹਿੰਦਰ ਨੂੰ ਇਹ ਸਾਰੀ ਕਹਾਣੀ ਦੱਸਦਾ, ਪਰ ਮਹਿੰਦਰ ਮੰਨੂ ਨੂੰ ਕਹਿੰਦਾ ਹੈ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਤਰਸੇਮ ਜਲਦੀ ਹੀ ਠੀਕ ਹੋ ਕੇ ਘਰ ਪਹੁੰਚ ਜਾਵੇਗਾ। ਪਰ ਮੰਨੂ ਉਸ ਦੀ ਗੱਲ ਨਹੀਂ ਮੰਨਦੀ ਤੇ ਹਸਪਤਾਲ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ। ਸੋ ਦੋਸਤੋ, ਇਸ ਦਾ ਅਗਲਾ ਭਾਗ ਅਸੀਂ ਕੱਲ੍ਹ ਦੀ ਵੀਡੀਓ ਵਿੱਚ ਕਰਾਂਗੇ। ਤੁਹਾਨੂੰ ਇਹ ਸਟੋਰੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।